ਯੁਵਰਾਜ ਸਿੰਘ ਨੇ ਛੇ ਛੱਕੇ ਮਾਰੇ ਸੀ ਤੇ ਜਦੋਂ ਛੇ ਛੱਕੇ ਮਾਰੇ ਸੀ ਇੱਕ ਓਵਰ ਦੇ ਵਿੱਚ, ਤਾਂ ਉਹਨਾਂ ਦਾ ਚੰਡੀਗੜ੍ਹ 'ਚ ਇੱਕ ਸਨਮਾਨ ਸਮਾਗਮ ਸੀ।
ਜੀ। ਹੂੰ।
ਉਹ ਸਨਮਾਨ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੱਦਿਆ ਗਿਆ ਤੇ ਪ੍ਰਕਾਸ਼ ਸਿੰਘ ਬਾਦਲ ਉੱਥੇ ਕਹਿੰਦੇ ਕਿ ਭਾਈ ਮੰਨਿਆ ਤੂੰ ਇੱਕ ਓਵਰ 'ਚ ਛੇ ਛੱਕੇ ਮਾਰ ਲਏ, ਪੰਜ ਛੱਕੇ ਤਾਂ ਮੈਂ ਵੀ ਮਾਰੀ ਬੈਠਾ, ਮੇਰਾ ਵੀ ਇੱਕ ਰਹਿੰਦਾ ਬਸ।
ਜੀ। ਜੀ।
ਉੱਥੇ ਬੋਲਦੇ ਹੋਏ ਕਹਿੰਦੇ ਨੇ ਕਿ ਟਰੱਕ ਵਾਲੇ ਨੇ ਸਾਨੂੰ ਇੱਥੇ ਲਾਤਾ ਕਿਉਂਕਿ ਉਹਨੇ ਉੱਥੇ ਅੱਗੇ ਜਾਣਾ ਸੀ ਗਾਹਾਂ, ਤੇ ਜਿੱਥੇ ਅਸੀਂ ਨਹੀਂ ਜਾਣਾ ਸੀ।
ਹੂੰ। ਹੂੰ।
ਤੁਸੀਂ ਜਾਣਾ ਜਾਂ ਨਹੀਂ ਜਾਣਾ, ਪਰ ਤੁਹਾਨੂੰ ਕਹਿਣ 'ਚ ਕੀ ਹਰਜ ਹੈ ਕਿ ਨੈਣਾ ਦੇਵੀ ਜਾਣਾ ਸੀ ਉਹ ਟਰੱਕ ਨੇ। ਫਿਰ ਬਾਦਲ ਪਰਿਵਾਰ ਨਾਲ ਰਿਸ਼ਤੇਦਾਰੀ ਗੰਢਣ ਦਾ ਵੀ ਇੱਕ ਹਵਾਲਾ ਜਿਹਾ ਦਿੱਤਾ ਕਿ ਜੀ ਮਾਝੇ ਦੀ ਸਾਡੀ ਭੈਣ ਆ, ਮੈਂ ਵੀ ਮਾਝੇ ਤੋਂ, ਅਸੀਂ ਭੈਣ ਭਰਾ ਹਾਂ।
ਜੀ। ਜੀ, ਬਿਲਕੁਲ ਬਿਲਕੁਲ।
ਸੋ ਇਹ ਇਹ ਮਤਲਬ ਰਿਸ਼ਤੇਦਾਰੀਆਂ ਦਾ ਸਾਰੇ ਫਿਰ ਪਾਲਣ ਦੀ ਕੋਸ਼ਿਸ਼ ਹੁੰਦੀ ਹੈ।
ਹੂੰ।
ਤੁਸੀਂ ਜਥੇਦਾਰ ਹੋ, ਪਰ ਉੱਥੇ ਸਭ ਤੋਂ ਵੱਧ ਚਰਚਾ ਜਿਹੜੀ ਰਹੀ ਉਹ ਰਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਤਕਰੀਰ।
ਹੂੰ।
ਕਹਿੰਦੇ ਮੈਂ ਅਕਾਲੀ ਲੀਡਰਾਂ ਨੂੰ, ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਕਿ ਤੋਤਾ ਚਸ਼ਮੀ ਛੱਡ ਕੇ ਆ ਚੁਗਲੀ ਨਿੰਦਿਆ ਛੱਡ ਕੇ ਲੀਡਰ ਨੂੰ ਸਹੀ ਦੱਸਿਆ ਕਰੋ।
ਹੂੰ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੋਏ ਜਿਵੇਂ ਐ ਹੋਵੇ ਕਿ ਗੱਭੇ ਦਰਿਆ ਵਹਿੰਦਾ ਤੇ ਦੋਏ ਦੋ ਕਿਨਾਰੇ ਨੇ ਜਿਹੜੇ ਤੁਰੇ ਜਾ ਰਹੇ ਨੇ ਇਕੱਠੇ, ਪਰ ਮਿਲਦੇ ਕਦੇ ਨਹੀਂ।
ਜੀ।
ਸੁਖਬੀਰ ਬਾਦਲ ਨੂੰ ਗਲਤ ਜਾਣਕਾਰੀਆਂ ਉਹਨਾਂ ਦੇ ਕੰਨਾਂ 'ਚ ਕੋਈ ਚੁਗਲੀਆਂ ਕੀਤੀਆਂ ਨੇ, ਇਸ ਲਈ ਉਹ ਇਹ ਕਹਿਣਾ ਚਾਹੁੰਦਾ ਤੋਤਾ ਚਸ਼ਮੀ ਸ਼ਬਦ ਬੜਾ ਕਮਾਲ ਅੱਜ ਉਹਨਾਂ ਨੇ ਚੂਜ਼ ਕੀਤਾ।
ਜੀ।
ਇਹ ਸ਼ਬਦ ਮਤਲਬ ਇਹ ਹੁੰਦਾ ਕਿ ਤੁਸੀਂ ਤੋਤਾ ਜਿਨ੍ਹਾਂ ਨੇ ਘਰਾਂ 'ਚ ਪਾਲਿਆ ਹੁੰਦਾ ਨਾ, ਉਹਨਾਂ ਨੂੰ ਦੇਖਿਓ ਤੋ ਘਰ ਦੇ ਜੋ ਬੋਲਣਗੇ ਤੋਤੇ ਨੇ ਉਹੀ ਰੱਟ ਲੈਣਾ।
ਹੂੰ। ਜੀ ਜੀ।
ਤੁਸੀਂ ਉਹਦੇ ਸਾਹਮਣੇ ਗਾਲਾਂ ਕੱਢੋਗੇ ਉਹਨੇ ਗਾਲਾਂ ਕੱਢਣ ਲੱਗ ਜਾਣਾ, ਉਹਦੇ ਸਾਹਮਣੇ ਰੱਬ ਦਾ ਨਾਂ ਲਓਗੇ ਉਹਨੇ ਰੱਬ ਦਾ ਨਾਂ ਜਪਣ ਲੱਗ ਜਾਣਾ, ਰਾਮ ਰਾਮ ਕਹੋਗੇ ਰਾਮ ਰਾਮ ਕਹੂਗਾ, ਚੂਰੀ ਕਹੋਗੇ ਉਹਨੇ ਖਾਣ ਵਾਲੀਆਂ ਚੀਜ਼ਾਂ ਚੂਰੀ ਦੀ ਗੱਲ ਕਰਨ ਲੱਗ ਜਾਣੀ ਹੈ।
ਜੀ, ਬਿਲਕੁਲ। ਹੂੰ।
ਸੋ ਇਸ ਲਈ ਉਹ ਜੋ ਉਹਦੇ ਬੋਲੋਗੇ ਉਹ ਤੋਤਾ ਚਸ਼ਮੀ ਹੈ ਕਿ ਤੁਸੀਂ ਲੀਡਰ ਦੇ ਮਗਰ ਮਗਰ ਹਾਂ ਜੀ ਹਾਂ ਜੀ ਮਿਲਾਉਣ ਵਾਲੇ ਬੰਦੇ ਸਿਸਟਮ ਖਰਾਬ ਕਰ ਦਿੰਦੇ ਜੇ ਤੁਸੀਂ ਗਲਤ ਸਮੇਂ ਟੋਕੋਗੇ ਨਹੀਂ।
ਹੂੰ।
ਉਹਨਾਂ ਬੰਦਿਆਂ ਨਾਲ ਜਿਨ੍ਹਾਂ ਨੇ ਅਜੇ ਹੁਕਮਨਾਮੇ ਨੂੰ ਪ੍ਰਵਾਨ ਰੂਪ ਚ ਪੂਰੇ ਰੂਪ ਚ ਨਹੀਂ ਮੰਨਿਆ, ਉਹਨਾਂ ਨਾਲ ਤੁਸੀਂ ਮੰਚ ਸਾਂਝਾ, ਸਟੇਜ ਸਾਂਝੀ ਕਿਵੇਂ ਕਰ ਰਹੇ ਹੋ?
ਜੀ। ਹੂੰ। ਜੀ।
ਇਹ ਸਵਾਲ ਹੈ। ਉਹ ਤਾਂ ਸਰੋਪਾ ਉਹ ਦੇਣ ਲੱਗੇ ਵੀ ਸਵਾਲ ਉੱਠਿਆ ਸੀ।
ਜੀ, ਬਿਲਕੁਲ।
ਜਦੋਂ ਤੱਕ ਉਹਨਾਂ ਦਾ ਸਪਸ਼ਟ ਸਪਸ਼ਟੀਕਰਨ ਨਹੀਂ ਆਉਂਦਾ ਜਾਂ ਅਸੀਂ ਉਹਨਾਂ ਨੂੰ ਬੁਲਾ ਕੇ ਅਗਲੀ ਕੋਈ ਕਾਰਵਾਈ ਨਹੀਂ ਪਾਉਂਦੇ, ਤਦ ਤੱਕ ਉਹ ਕਿਸੇ ਵੀ ਧਾਰਮਿਕ ਜਾਂ ਜਨਤਕ ਸਮਾਗਮ 'ਚ ਸ਼ਿਰਕਤ ਨਹੀਂ ਕਰਨਗੇ ਤੇ ਉਹਨਾਂ ਨੂੰ ਜੋ ਸੇਵਾਵਾਂ ਮਿਲੀਆਂ ਵੀ ਨੇ sgpc ਉਹ ਸਾਰੀਆਂ ਵਾਪਸ ਲਈਆਂ ਜਾਂਦੀਆਂ ਨੇ।
ਜੀ। ਜੀ। ਹੂੰ।
ਤੇ ਫਿਰ ਗਿਆਨੀ ਗੁਰਬਚਨ ਸਿੰਘ ਕਿਵੇਂ ਆਏ ਜਨਤਕ ਸਮਾਗਮ ਦੇ ਵਿੱਚ?
ਜੀ। ਹੂੰ। ਤੇ ਸਰ ਉੱਥੇ ਅੱਜ ਜਿੱਥੇ ਤੁਸੀਂ ਗੱਲ ਕਰੀ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ, ਤਾਂ ਜਦੋਂ ਤਖ਼ਤਾਂ ਦੇ ਜਥੇਦਾਰਾਂ ਦਾ ਜਿਹੜਾ ਲੰਬੇ ਸਮੇਂ ਤੋਂ ਮਸਲਾ ਚੱਲ ਰਿਹਾ ਕਿ ਉਹਨਾਂ ਨੂੰ ਲਾਉਣ ਦਾ ਤੇ ਲਾਹੁਣ ਦਾ ਜਿਹੜਾ ਵਿਧੀ ਵਿਧਾਨ ਬਣਨਾ ਚਾਹੀਦਾ, ਤੇ ਉਹ ਮਸਲਾ ਹੁਣ ਅਦਾਲਤ ਦੇ ਵਿੱਚ ਚਲਾ ਗਿਆ, ਪਟੀਸ਼ਨ ਪੈ ਗਈ, ਕਹਿੰਦੇ ਕਿ sgpc ਤੋਂ ਇਹ ਜਿਹੜਾ ਅਧਿਕਾਰ ਵਾਪਸ ਲੈਣੇ ਚਾਹੀਦੇ ਆ।
ਅੰਮ੍ਰਿਤਸਰ ਦਾ ਇੱਕ ਗੁਰਮੁਖ ਸਿੰਘ ਨਾਂ ਦਾ ਵਿਅਕਤੀ ਚੰਡੀਗੜ੍ਹ ਦੀ ਸਥਾਨਕ ਲੋਕਲ ਜਿਹੜੀ ਅਦਾਲਤ ਹੁੰਦੀ ਹੈ ਉਹਦੇ ਵਿੱਚ ਜਾ ਕੇ ਪਟੀਸ਼ਨ ਪਾਉਂਦਾ ਹੈ ਕਿ ਜੀ ਉੱਨੀ ਸੌ ਪੱਚੀ ਵਾਲਾ ਜਿਹੜਾ ਐਕਟ ਹੈ, ਹੈ ਨਾ, ਉਸ ਐਕਟ ਦੇ ਹਵਾਲੇ ਨਾਲ ਮਤਲਬ ਕਿ ਇਹ ਕਿਵੇਂ ਹੈ ਜੀ, ਇਹ ਨਹੀਂ ਹੋਣਾ ਚਾਹੀਦਾ ਕਿ ਕਿ sgpc ਨੂੰ ਅਧਿਕਾਰ ਖੇਤਰ ਨਹੀਂ ਹੈ ਉਹ ਕਹਿੰਦੇ।
ਜੀ। ਹੂੰ।
ਇਹ ਤਾਂ ਇੱਕ ਵੱਡਾ ਮਾਣਮੱਤਾ ਸਾਡਾ ਅਹੁਦਾ ਤੇ ਇਸ ਨੂੰ ਇਸ ਲਈ sgpc ਨੂੰ ਜਥੇਦਾਰ ਲਾਉਣ ਦਾ ਤੇ ਹਟਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਵਾਪਸ ਲਿਆ ਜਾਵੇ।
ਹੂੰ ਜੀ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਵਾਪਸੀ ਮੈਨੂੰ ਲੱਗਦਾ ਇਸੇ ਪ੍ਰਕਿਰਿਆ ਦੇ ਹਵਾਲੇ ਨਾਲ ਹੋਈ ਸੀ ਕਿ ਉਹ ਇੱਕ ਕਮੇਟੀ ਬਣਾਉਣ, ਉਹ ਸੁਝਾਅ ਮੰਗ ਰਹੇ ਨੇ ਕਿ ਅਸੀਂ ਇੱਕ ਅਜਿਹੀ ਸੰਸਥਾ ਖੜੀ ਕਰਨੀ ਜਿਹਦੇ ਨਾਲ ਤੋਰਨ ਲੱਗਿਆਂ, ਲਿਆਉਣ ਲੱਗਿਆ ਇੱਕ ਮਾਣ ਸਨਮਾਨ ਬਣਿਆ ਰਹੇ।
ਹੂੰ ਹੂੰ ਜੀ। ਤਾਂ ਸਰ, ਜਿੱਥੇ ਜਿਹੜਾ ਇਹ ਮਸਲਾ ਅਦਾਲਤ ਦੇ ਵਿੱਚ ਗਿਆ, ਅੱਜ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਇੱਕ ਫੈਸਲਾ ਵੀ ਸੁਣਾਇਆ ਕਿ ਜਿਹੜਾ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਿਲਾਫ ਪੰਜਾਬ ਸਰਕਾਰ ਨੇ ਪਟੀਸ਼ਨ ਪਾਈ ਹੋਈ ਸੀ, ਉਹ ਅੱਜ ਰੱਦ ਕਰ ਦਿੱਤੀ ਗਈ ਹੈ।
ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਤੇ ਮਾਣਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਬਰੰਗ ਲਿਫਾਫੇ ਵਾਂਗ ਉਹ ਪਟੀਸ਼ਨ ਵਾਪਸ ਕਰਦਿਆਂ ਕਿਹਾ ਕਿ ਤੁਹਾਡੀ ਇਹ ਪਟੀਸ਼ਨ ਖਾਰਜ ਆ।
ਹੂੰ
ਬਿਕਰਮ ਮਜੀਠੀਆ ਲਈ ਕੁਝ ਹਦਾਇਤਾਂ ਹੈਗੀਆਂ, ਹਦਾਇਤਾਂ ਨੂੰ ਪਾਲਣ ਕਰਨਾ ਪਊਗਾ।
ਹੂੰ
ਜੇ ਸਿੱਟ ਚਾਹਵੇਗੀ ਤਾਂ ਬਿਕਰਮ ਮਜੀਠੀਆ ਨੂੰ ਪੇਸ਼ ਹੋਣਾ ਪਏਗਾ।
ਜੀ।
ਜਦੋਂ ਸਿੱਟ ਚਾਹਵੇਗੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰ ਸਕਦੀ ਹੈ।
ਹੂੰ
ਪ੍ਰਤਾਪ ਬਾਜਵੇ ਵਾਲਾ ਮਸਲਾ ਚੱਲੇ ਰਿਹਾ, ਹੁਣ ਦੇਖਦੇ ਹਾਂ ਉਹਦਾ ਵੀ ਪਤਾ ਨਹੀਂ ਕਿ, ਕਿਉਂਕਿ ਉਸੇ ਵਿੱਚ ਤਾਂ ਫੈਸਲਾ ਅਦਾਲਤ ਨੇ ਦਿੱਤਾ ਹੋਇਆ ਨਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਵੀ ਤੁਸੀਂ ਪੁੱਛਗਿੱਛ ਲਈ ਜਦ ਮਰਜ਼ੀ ਬੁਲਾਓ, ਪਰ ਜੇ ਗ੍ਰਿਫਤਾਰ ਕਰਨਾ ਤਾਂ ਦੱਸ ਕੇ ਕਰਨਾ।
ਜੀ ਬਿਲਕੁਲ। ਹੂੰ ਹੂੰ ਤੇ ਜਿਹੜਾ ਆਪਸ ਦੇ ਵਿੱਚ ਖਟਾਸ ਵੱਧ ਰਹੀ ਆ ਦੋਨਾਂ ਦੇਸ਼ਾਂ ਦੇ ਵਿੱਚ, ਤੇ ਅੱਜ ਖਟਾਸ ਹੋਰ ਵਧਾਉਣ ਵਾਲਾ ਪਾਕਿਸਤਾਨ ਨੇ ਬਿਆਨ ਦਿੱਤਾ, ਕਹਿੰਦੇ ਕਿ ਉਹ ਤਾਂ ਆਜ਼ਾਦੀ ਘੁਲਾਟੀਏ ਨੇ ਜਿਨ੍ਹਾਂ ਨੇ ਹਮਲਾ ਕੀਤਾ, ਫਰੀਡਮ ਫਾਈਟਰ ਨੇ।
ਪਾਕਿਸਤਾਨ ਨੇ ਇਸ ਮੌਕੇ ਸੰਜੀਦਗੀ ਦਿਖਾਉਣੀ ਚਾਹੀਦੀ ਸੀ। ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਅੱਤਵਾਦੀਆਂ ਨਾਲ ਖੜਨ ਦੀ ਬਜਾਏ ਤੁਹਾਨੂੰ ਭਾਰਤ ਮੁਲਕ ਨਾਲ ਖੜਨਾ ਚਾਹੀਦਾ ਸੀ।
ਜੀ।
ਤੁਹਾਨੂੰ ਆਵਾਮ ਦੀ ਆਵਾਜ਼ ਦੇ ਵਿੱਚ ਹਾਂ ਮਿਲਾਉਣੀ ਚਾਹੀਦੀ ਸੀ।
ਜੀ।
ਮਤਲਬ ਕਸ਼ਮੀਰ ਤੋਂ ਲੈ ਕੇ ਭਾਰਤ ਦੇ ਹਰ ਸੂਬੇ 'ਚ ਵਸਦਾ ਮੁਸਲਮਾਨ ਭਾਈਚਾਰਾ ਅੱਜ ਮੋਮਬੱਤੀਆਂ ਲੈ ਕੇ ਬਾਹਰ ਨਿਕਲ ਰਿਹਾ, ਉਹ ਪ੍ਰਦਰਸ਼ਨ ਕਰ ਰਿਹਾ ਹੈ ਨਾ, ਤੇ ਤੁਸੀਂ ਖੜ ਕੇ ਕੀ ਕਹਿ ਰਹੇ ਹੋ?
ਹੂੰ
ਦਾਅਵਾ ਕਰਦੇ ਆ ਨਾ ਕਿ ਸਾਡੇ ਕਸ਼ਮੀਰ ਤੇ ਕਬਜ਼ਾ ਜੀ, ਉਹਦੀ ਲੜਾਈ ਲੜ ਰਹੇ ਹਾਂ ਜੀ ਅਸੀਂ।
ਹੂੰ
ਸੋ ਤੁਸੀਂ ਇਹਦਾ ਮਤਲਬ ਤੁਹਾਡੇ ਟ੍ਰੇਨ ਕੀਤੇ ਹੋਏ ਸੈਨਿਕ ਸੀ, ਤੁਸੀਂ ਮੰਨ ਰਹੇ ਹੋ ਨਾ।
ਜੀ।
ਉੱਥੇ ਜਦੋਂ ਮੰਤਰੀ ਸਾਹਿਬ ਪਹੁੰਚੇ ਤਾਂ ਉਸ ਦੀ ਧਰਮ ਪਤਨੀ ਨੇ ਕਿਹਾ ਕਿ ਹੁਣ ਆ ਗਏ, ਸਾਡੇ ਟੈਕਸਾਂ ਨਾਲ ਤੁਸੀਂ ਪਲਦੇ ਹੋ, ਸਾਡੇ ਟੈਕਸਾਂ ਨਾਲ ਤੁਸੀਂ ਸੁਰੱਖਿਆ ਦਸਤੇ ਲਈ ਫਿਰਦੇ ਹੋ, ਸਾਡੇ ਟੈਕਸਾਂ ਨਾਲ ਤੁਸੀਂ ਹੈਲੀਕਾਪਟਰ 'ਚ ਉੱਡਦੇ ਹੋ, ਹੁਣ ਆਏ ਹੋ ਫੋਟੋ ਖਿਚਾ ਕੇ ਮੁੜ ਜਾਓਗੇ, ਉੱਥੇ ਸਾਨੂੰ ਸੁਰੱਖਿਆ ਕਿਉਂ ਨਹੀਂ ਦੇ ਹੋਈ ਤੁਹਾਤੋਂ?
ਹੂੰ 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 ਜੀ। ਜੀ।
ਜੈਪੁਰ ਦੇ ਵਿੱਚ ਜਦੋਂ ਦਾਹ ਸੰਸਕਾਰ ਹੋ ਰਿਹਾ ਸੀ ਕਿਸੇ ਤਰ੍ਹਾਂ ਸੈਲਾਨੀ ਦਾ ਜਿਹੜਾ ਉੱਥੇ ਮਾਰਿਆ ਗਿਆ ਅੱਤਵਾਦੀਆਂ ਦੀ ਗੋਲੀਆਂ ਨਾਲ, ਉੱਥੇ ਜਦੋਂ ਅਫਸਰ ਅਧਿਕਾਰੀ ਆਏ ਤਾਂ ਪਰਿਵਾਰ ਨੇ ਇੱਕੋ ਆਵਾਜ਼ 'ਚ ਕਿਹਾ ਕਿ ਤੁਹਾਡਾ ਸਰਕਾਰ ਦਾ ਫੇਲੀਅਰ ਹੈ, ਤੁਸੀਂ ਸਾਨੂੰ ਸੁਰੱਖਿਆ ਪ੍ਰਦਾਨ ਨਹੀਂ ਕਰ ਸਕਦੇ।
ਜੀ। ਹੂੰ। ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਇੱਕ ਵਾਰ ਫਿਰ ਤੋਂ ਸ਼ੋਅ ਜਾਣੋ ਅਸਲ ਸੱਚ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਪੰਜਾਬ ਦੇ ਸਾਬਕਾ ਪੰਜ ਵਾਰ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਜਿਹੜੀ ਦੂਜੀ ਬਰਸੀ ਆ ਉਹਨਾਂ ਦੇ ਪਿੰਡ ਬਾਦਲ 'ਚ ਮਨਾਈ ਜਾਂਦੀ ਆ, ਤੇ ਉੱਥੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਅਨੰਦਪੁਰ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਪਹੁੰਚਦੇ ਨੇ ਤੇ ਇੱਥੋਂ ਤੱਕ ਕਿ ਗਿਆਨੀ ਗੁਰਬਚਨ ਸਿੰਘ ਪਹੁੰਚਦੇ ਨੇ, ਤੇ ਜਿਨ੍ਹਾਂ ਨੂੰ ਜਿਹੜਾ ਦੋ ਸਤੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹ ਜਨਤਕ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤੇ ਉਸ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਦੀ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਖਾਰਜ ਕਰਨ ਨੂੰ ਲੈ ਕੇ ਪੰਜਾਬ ਸਰਕਾਰ ਨੇ ਪਟੀਸ਼ਨ ਪਾਈ ਸੀ, ਉਹ ਵੀ ਰੱਦ ਕਰ ਦਿੱਤੀ ਗਈ ਹੈ। ਤੇ ਉਧਰਲੇ ਪਾਸੇ ਜਿਹੜਾ ਪਹਿਲਗਾਮ ਹਮਲਾ ਹੋਇਆ ਸੀ ਤੇ ਉਸ ਦੇ ਵਿੱਚ ਅੱਜ ਪਾਕਿਸਤਾਨ ਦੇ ਜਿਹੜੇ ਵਿਦੇਸ਼ ਮੰਤਰੀ ਨੇ ਉਹਨਾਂ ਦੇ ਵੱਲੋਂ ਬਹੁਤ ਜਿਹੜਾ ਇੱਕ ਨਿੰਦਣਯੋਗ ਬਿਆਨ ਵੀ ਦਿੱਤਾ ਗਿਆ। ਤੇ ਇਹਨਾਂ ਕੁਝ ਕੁ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮੈਂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ ਸ਼ੁਰੂਆਤ ਇੱਥੋਂ ਕਰਦੇ ਹਾਂ ਕਿ ਕਿਸ ਤਰੀਕੇ ਦੇਖਦੇ ਹੋ ਕਿ ਅੱਜ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਦੂਜੀ ਬਰਸੀ ਮਨਾਈ ਗਈ, ਉੱਥੇ ਗਿਆਨੀ ਗੁਰਬਚਨ ਸਿੰਘ ਹੋਣੀ ਪਹੁੰਚਦੇ ਨੇ, ਜਿਨ੍ਹਾਂ ਨੂੰ ਇਹ ਕਿਹਾ ਗਿਆ ਸੀ ਕਿ ਉਹ ਜਨਤਕ ਸਮਾਗਮਾਂ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਇਹਦੇ ਮਾਇਨੇ ਕੀ ਨਿਕਲਦੇ ਨੇ ਜਾਂ ਫਿਰ ਤੁਸੀਂ ਕਿਸ ਤਰੀਕੇ ਦੇਖਦੇ ਹੋ ਜੀ?
ਬਿਲਕੁਲ ਦੇਖੋ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਨੇ, ਛੇਵੀਂ ਵਾਰ ਵੀ ਉਹ ਬਣਨ ਦੀ ਇੱਛਾ ਰੱਖਦੇ ਸੀ।
ਹੂੰ
ਜਦੋਂ ਕਿ ਜਦੋਂ ਪੰਜਵੀਂ ਟਰਮ ਸੀ ਉਹਨਾਂ ਦੀ, ਤਦ ਉਸ ਸਮੇਂ ਇੱਕ ਖਿੱਚੋਤਾਣ ਸ਼ੁਰੂ ਹੋ ਗਈ ਸੀ ਕਿ ਆਖਰੀ ਕੁਝ ਮਹੀਨਿਆਂ ਲਈ ਉਹ ਸੀ ਸੁਖਬੀਰ ਨੂੰ ਇੱਕ ਵਾਰ ਬਣਾ ਦਿੱਤਾ ਜਾਵੇ।
ਜੀ
ਇਹ ਘਰ 'ਚ ਵੀ ਤਣਾਅ ਸੀ, ਪਾਰਟੀ ਦੇ ਅੰਦਰ ਵੀ ਖਿੱਚੋਤਾਣ ਸੀ ਕਿ ਛੇ ਮਹੀਨਿਆਂ ਲਈ ਉਹਨਾਂ ਨੂੰ ਮੁੱਖ ਮੰਤਰੀ ਲਾ ਦਿਓ।
ਜੀ
ਪਰ ਉਸ ਸਮੇਂ ਮੈਨੂੰ ਯਾਦ ਹੈ ਕਿ ਯੁਵਰਾਜ ਸਿੰਘ ਨੇ ਛੇ ਛੱਕੇ ਮਾਰੇ ਸੀ, ਤੇ ਜਦੋਂ ਛੇ ਛੱਕੇ ਮਾਰੇ ਸੀ ਇੱਕ ਓਵਰ ਦੇ ਵਿੱਚ, ਤਾਂ ਉਹਨਾਂ ਦਾ ਚੰਡੀਗੜ੍ਹ 'ਚ ਇੱਕ ਸਨਮਾਨ ਸਮਾਗਮ ਸੀ।
ਜੀ ਹੂੰ
ਉਸ ਸਨਮਾਨ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੱਦਿਆ ਗਿਆ, ਤੇ ਪ੍ਰਕਾਸ਼ ਸਿੰਘ ਬਾਦਲ ਉੱਥੇ ਕਹਿੰਦੇ ਕਿ ਭਾਈ ਮੰਨਿਆ ਤੂੰ ਇੱਕ ਓਵਰ 'ਚ ਛੇ ਛੱਕੇ ਮਾਰ ਲਏ, ਪੰਜ ਛੱਕੇ ਤਾਂ ਮੈਂ ਵੀ ਮਾਰੀ ਬੈਠਾ, ਮੇਰਾ ਵੀ ਇੱਕ ਰਹਿੰਦਾ ਬਸ।
ਜੀ ਜੀ
ਸੋ ਇਹਦਾ ਮਤਲਬ ਉਹ ਤਾਂ ਛੇਵੀਂ ਵਾਰ ਵੀ ਬਣਨ ਲਈ ਤਿਆਰ ਸੀਗੇ।
ਹੂੰ
ਇੱਧਰ ਘਰੇ ਗੱਲਾਂ ਚੱਲ ਰਹੀਆਂ ਸੀ ਕਿ ਮੁੰਡੇ ਨੂੰ ਬਣਾ ਲਓ। ਚਲੋ, ਜਦੋਂ ਬੰਦਾ ਚਲਾ ਜਾਂਦਾ ਹੈ ਫਿਰ ਉਸ ਦੀਆਂ ਕੁਝ ਖਾਮੀਆਂ, ਕੁਝ ਗਲਤੀਆਂ ਨੂੰ ਵੀ ਦਰਕਨਾਰ ਕੀਤਾ ਜਾਂਦਾ ਹੈ, ਤੇ ਤਾਂ ਕਿ ਚਲੋ ਭਾਈ ਜਿਹੜਾ ਗਿਆ ਉਹ ਗੁਰੂ ਦੇ ਲੜ ਲੱਗੇ।
ਹੂੰ ਜੀ
ਪਰ ਜਦੋਂ ਤੁਸੀਂ ਲੋਕਧਾਰਾ 'ਚ ਰਹਿ ਕੇ ਜਾਂਦੇ ਹੋ, ਜਦੋਂ ਤੁਸੀਂ ਜਨਤਕ ਜੀਵਨ ਜੀ ਕੇ ਜਾਂਦੇ ਹੋ, ਜਦੋਂ ਤੁਸੀਂ ਰਾਜਨੀਤਿਕ ਜੀਵਨ ਬਤੀਤ ਕਰਕੇ ਜਾਂਦੇ ਹੋ, ਤਾਂ ਫਿਰ ਤੁਹਾਡੇ ਨਫੇ ਨੁਕਸਾਨ, ਤੁਹਾਡੀਆਂ ਚੰਗੀਆਂ ਬੁਰਾਈਆਂ ਸਾਰਾ ਕੁਝ ਜੀਵਨ 'ਚ ਨਾਲ ਚੱਲਦੀਆਂ ਰਹਿਣਗੀਆਂ ਜਦੋਂ ਜਦੋਂ ਤੁਹਾਡਾ ਨਾਮ ਆਊਗਾ।
ਹੂੰ ਜੀ ਹੂੰ
ਹੁਣ ਪਰਿਵਾਰ ਦਾ ਫਰਜ਼ ਬਣਦਾ, ਅਕਾਲ ਫਰਜ਼ ਬਣਦਾ, ਸੋ ਉਹਨਾਂ ਨੇ ਆਪਣਾ ਪਰਿਵਾਰ ਨੇ ਤੇ ਪਾਰਟੀ ਨੇ ਫਰਜ਼ ਨਿਭਾਇਆ ਕਿ ਉਹਨਾਂ ਦੀ ਦੂਜੀ ਬਰਸੀ ਤੇ ਵੱਡੀ ਇਕੱਤਰਤਾ ਕੀਤੀ।
ਜੀ
ਹੁਣ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਦੂਸਰੇ ਪਾਰਟੀ ਦੇ ਨੁਮਾਇੰਦਿਆਂ ਨੂੰ ਕਿਸੇ ਨੂੰ ਸੁਨੇਹਾ ਲਾਇਆ ਸੀ ਜਾਂ ਨਹੀਂ ਲਾਇਆ ਸੀ, ਹੈਂ, ਪਰ ਕੋਈ ਹੋਰ ਪਾਰਟੀ ਦਾ ਲਗਭਗ ਕੋਈ ਮੈਨੂੰ ਨੁਮਾਇੰਦਾ ਉੱਥੇ ਖਾਸ ਨਜ਼ਰ ਨਹੀਂ ਆਇਆ।
ਜੀ ਹੂੰ
ਮਨਪ੍ਰੀਤ ਬਾਦਲ ਨੂੰ ਤੁਸੀਂ ਇਸ ਲਈ ਬਾਹਰ ਹੀ ਨਹੀਂ ਗਿਣ ਸਕਦੇ, ਉਹ ਪਰਿਵਾਰ ਦਾ ਹਿੱਸਾ ਹੈ।
ਜੀ
ਸੋ ਉੱਥੇ ਲੈ ਦੇ ਕੇ ਬਾਦਲ ਪਰਿਵਾਰ ਦੇ ਮੈਂਬਰ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਨੇੜਲੇ ਜਾਂ ਸੁਖਬੀਰ ਬਾਦਲ ਦੇ ਨੇੜਲੇ ਅਕਾਲੀ ਲੀਡਰ ਹੀ ਨਜ਼ਰ ਆਏ ਤੇ ਉਹੀ ਕਾਬਜ ਵੀ ਨਜ਼ਰ ਆਏ।
ਜੀ
ਸੋ ਸਾਰੀ ਪ੍ਰਕਿਰਿਆ ਦੇ ਦਰਮਿਆਨ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ, ਹੈ ਨਾ, ਫਿਰ ਉਸੇ ਤਰ੍ਹਾਂ ਕੀਰਤਨ ਦਰਬਾਰ ਸਜਿਆ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਬਕਾਇਦਾ ਆਪਣੀ ਤਕਰੀਰ ਕੀਤੀ।
ਜੀ ਹੂੰ ਜੀ
ਉਹ ਤਕਰੀਰ ਦੇ ਵਿੱਚ ਉਹ ਆਪਣੀ ਜਥੇਦਾਰ ਬਣਨ ਦੀ ਕਹਾਣੀ ਦੇ ਹਵਾਲੇ ਨਾਲ ਆਪਣੇ, ਠੀਕ ਹੈ, ਜੀਵਨ ਦੇ ਔਖੇ ਦਿਨ ਬੰਦੇ ਨੂੰ ਯਾਦ ਵੀ ਰਹਿਣੇ ਚਾਹੀਦੇ ਨੇ ਔਰ ਯਾਦ ਕਰਨੇ ਵੀ ਚਾਹੀਦੇ ਨੇ। ਉਹਨਾਂ ਨੇ ਉਹ ਦੱਸਿਆ ਕਿ ਕਿਸ ਤਰ੍ਹਾਂ ਇੱਕ ਵਾਰ ਸਾਡੇ ਰਿਸ਼ਤੇਦਾਰ ਦੇ ਟਰੱਕ 'ਚ ਅਸੀਂ ਆ ਗਏ, ਹੈ ਨਾ।
ਜੀ
ਪਰ ਤੁਸੀਂ ਹੁਣ ਜਿਸ ਅਹੁਦੇ ਤੇ ਹੋ, ਉਸ ਅਹੁਦੇ ਤੇ ਤੁਹਾਡਾ ਫਰਜ਼ ਹੈ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰੋ ਤੇ ਦੂਜੇ ਧਰਮਾਂ ਦਾ ਸਨਮਾਨ ਕਰੋ।
ਹੂੰ ਜੀ
ਉੱਥੇ ਬੋਲਦੇ ਹੋਏ ਕਹਿੰਦੇ ਨੇ ਕਿ ਟਰੱਕ ਵਾਲੇ ਨੇ ਸਾਨੂੰ ਇੱਥੇ ਲਾਤਾ ਕਿਉਂਕਿ ਉਹਨੇ ਉੱਥੇ ਅੱਗੇ ਜਾਣਾ ਸੀ ਗਾਹਾਂ, ਤੇ ਜਿੱਥੇ ਅਸੀਂ ਨਹੀਂ ਜਾਣਾ ਸੀ।
ਹੂੰ ਹੂੰ
ਤੁਸੀਂ ਜਾਣਾ ਜਾਂ ਨਹੀਂ ਜਾਣਾ, ਪਰ ਤੁਹਾਨੂੰ ਕਹਿਣ 'ਚ ਕੀ ਹਰਜ ਹੈ ਕਿ ਨੈਣਾ ਦੇਵੀ ਜਾਣਾ ਸੀ ਉਹ ਟਰੱਕ ਨੇ। ਤੁਹਾਡਾ ਇਹ ਸ਼ਬਦ ਕਿਉਂ ਮਤਲਬ ਕਿ ਤੁਹਾਡੇ ਮਨ 'ਚ ਗਲ ਚੜ ਗਿਆ?
ਜੀ
ਚਲੋ ਫਿਰ ਉਹ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਵਾਪਸ ਆਏ, ਪਰ ਅੱਜ ਕਹਿੰਦੇ ਉਸੇ ਨਗਰੀ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਮੈਨੂੰ ਸੇਵਾ ਮਿਲੀ ਆ।
ਜੀ
ਸੋ ਉਸ ਹਵਾਲੇ ਨਾਲ ਉਹਨਾਂ ਨੇ ਫਿਰ ਬਾਦਲ ਪਰਿਵਾਰ ਨਾਲ ਰਿਸ਼ਤੇਦਾਰੀ ਗੰਢਣ ਦਾ ਵੀ ਇੱਕ ਹਵਾਲਾ ਜਿਹਾ ਦਿੱਤਾ ਕਿ ਜੀ ਮਾਝੇ ਦੀ ਸਾਡੀ ਭੈਣ ਆ, ਮੈਂ ਵੀ ਮਾਝੇ ਤੋਂ, ਅਸੀਂ ਭੈਣ ਭਰਾ ਹਾਂ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਸੋ ਇਹ ਇਹ ਮਤਲਬ ਰਿਸ਼ਤੇਦਾਰੀਆਂ ਦਾ ਸਾਰੇ ਫਿਰ ਪਾਲਣ ਦੀ ਕੋਸ਼ਿਸ਼ ਹੁੰਦੀ ਹੈ।
ਹੂੰ
ਤੁਸੀਂ ਜਥੇਦਾਰ ਹੋ, ਤੁਸੀਂ ਇੱਕ ਵੱਡੇ ਰੁਤਬੇ ਤੇ ਹੋ, ਤੁਹਾਡਾ ਦਿੱਤਾ ਹੋਇਆ ਸੁਨੇਹਾ ਪੂਰੀ ਸਿੱਖ ਕੌਮ ਨੇ ਦੇਖਣਾ ਹੈ, ਬਸ਼ਰਤੇ ਤੁਸੀਂ ਅਜੇ ਪ੍ਰਵਾਨ ਚੜ੍ਹੇ ਹੋ ਜਾਂ ਨਹੀਂ ਚੜ੍ਹੇ, ਪਰ ਤੁਸੀਂ ਉਸ ਕਾਰਜ ਵਿਧਾ 'ਚ ਤੱਕ ਕਾਰਜ ਨਿਭਾ ਰਹੇ ਹੋ ਨਾ।
ਹੂੰ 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 ਹੂੰ
ਇਸ ਲਈ ਤੁਹਾਡੀ ਤਕਰੀਰ, ਤੁਹਾਡਾ ਸ਼ਬਦ, ਤੁਹਾਡਾ ਬੋਲਿਆ ਬੋਲਿਆ ਅੱਖਰ ਬੜਾ ਨਾਪ ਤੋਲ ਕੇ ਹੋਣਾ ਚਾਹੀਦਾ।
ਜੀ ਜੀ ਬਿਲਕੁਲ।
ਹੁਣ ਤੁਸੀਂ ਇਹ ਦੁਨਿਆਵੀ ਰਿਸ਼ਤੇਦਾਰੀਆਂ ਗਿਣਾਉਣ ਦੀ ਲੋੜ ਨਹੀਂ ਤੁਹਾਨੂੰ, ਜਾਂ ਸਿਆਸੀ ਰਿਸ਼ਤੇਦਾਰੀਆਂ ਗਿਣਾਉਣ ਦੀ ਲੋੜ ਨਹੀਂ।
ਜੀ
ਉਹ ਇੰਝ ਜਾਂਦਾ ਜਿਵੇਂ ਤੁਸੀਂ ਇਹ ਦਿਖਾ ਰਹੇ ਹੋ ਕਿ ਤੁਹਾਡੇ ਆਸ਼ੀਰਵਾਦ ਨਾਲ ਬਣਿਆ ਜੀ ਮੈਂ।
ਹੂੰ
ਚਲੋ, ਪਰ ਉੱਥੇ ਸਭ ਤੋਂ ਵੱਧ ਚਰਚਾ ਜਿਹੜੀ ਰਹੀ ਉਹ ਰਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਤਕਰੀਰ ਦੀ।
ਜੀ ਹੂੰ ਹੂੰ
ਧਾਮੀ ਹੋਰੀ ਕਹਿੰਦੇ ਕਿ ਬਾਈ ਤੋਤਾ ਚਸ਼ਮੀ ਛੱਡ ਦੋ।
ਹੂੰ
ਕਹਿੰਦੇ ਮੈਂ ਅਕਾਲੀ ਲੀਡਰਾਂ ਨੂੰ, ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਕਿ ਤੋਤਾ ਚਸ਼ਮੀ ਛੱਡ ਕੇ ਆ ਚੁਗਲੀ ਨਿੰਦਿਆ ਛੱਡ ਕੇ ਲੀਡਰ ਨੂੰ ਸਹੀ ਦੱਸਿਆ ਕਰੋ।
ਹੂੰ
ਤੇ ਇਹਦਾ ਮਤਲਬ ਉਹ ਪਿਛਲੇ ਜਿਸ ਦੌਰ ਚੋਂ ਲੰਘ ਰਹੇ ਨੇ, ਜਿਸ ਘਟਨਾਕ੍ਰਮ ਚੋਂ ਲੰਘ ਰਹੇ ਨੇ, ਮਤਲਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੋਏ ਜਿਵੇਂ ਐ ਹੋਵੇ ਕਿ ਗੱਭੇ ਦਰਿਆ ਵਹਿੰਦਾ ਤੇ ਦੋਏ ਦੋ ਕਿਨਾਰੇ ਨੇ ਜਿਹੜੇ ਤੁਰੇ ਜਾ ਰਹੇ ਨੇ ਇਕੱਠੇ, ਪਰ ਮਿਲਦੇ ਕਦੇ ਨਹੀਂ।
ਹੂੰ ਜੀ
ਸੋ ਉਹ ਹਾਲਤ ਹੈ ਉਹਨਾਂ ਦੀ ਕਿ ਰਹਿਣਾ ਇੱਕੋ ਘਰ ਚ ਦੋਵਾਂ ਨੇ, ਇੱਕੋ ਦੋਏ ਤਲਵਾਰਾਂ ਨੇ, ਪਰ ਇੱਕ ਮਿਆਨ ਚ ਕਿਵੇਂ ਪੈਣਗੀਆਂ ਹੁਣ, ਸਵਾਲ ਤਾਂ ਇਹੀ ਹੈ।
ਹੂੰ
ਸੋ ਇਸ ਲਈ ਉੱਥੇ ਉਹਨਾਂ ਦੀ ਉਹ ਕੀਤੀ ਗਈ ਗੱਲ ਇੰਝ ਹੈ ਕਿ ਜਿਵੇਂ ਉਹ ਪਿਛਲੇ ਘਟਨਾਕ੍ਰਮ ਦਾ ਵਿਖਿਆਨ ਕਰ ਰਹੇ ਸੀ ਕਿ ਸੁਖਬੀਰ ਬਾਦਲ ਨੂੰ ਸਹੀ ਢੰਗ ਨਾਲ ਸੂਚਿਤ ਨਹੀਂ ਕੀਤਾ ਜਾ ਰਿਹਾ, ਸੁਖਬੀਰ ਬਾਦਲ ਨੂੰ ਗਲਤ ਜਾਣਕਾਰੀਆਂ ਉਹਨਾਂ ਦੇ ਕੰਨਾਂ 'ਚ ਕੋਈ ਚੁਗਲੀਆਂ ਕੀਤੀਆਂ ਜਾ ਰਹੀਆਂ, ਇਸ ਲਈ ਉਹ ਇਹ ਕਹਿਣਾ ਚਾਹੁੰਦੇ ਤੋਤਾ ਚਸ਼ਮੀ ਸ਼ਬਦ ਬੜਾ ਕਮਾਲ ਅੱਜ ਉਹਨਾਂ ਨੇ ਚੂਜ਼ ਕੀਤਾ।
ਜੀ ਜੀ
ਇਹ ਸ਼ਬਦ ਮਤਲਬ ਇਹ ਹੁੰਦਾ ਕਿ ਤੁਸੀਂ ਤੋਤਾ ਜਿਨ੍ਹਾਂ ਨੇ ਘਰਾਂ 'ਚ ਪਾਲਿਆ ਹੁੰਦਾ ਨਾ, ਉਹਨਾਂ ਨੂੰ ਦੇਖਿਓ ਤੋ ਘਰ ਦੇ ਜੋ ਬੋਲਣਗੇ ਤੋਤੇ ਨੇ ਉਹੀ ਰੱਟ ਲੈਣਾ।
ਹੂੰ ਜੀ ਜੀ
ਤੁਸੀਂ ਉਹਦੇ ਸਾਹਮਣੇ ਗਾਲਾਂ ਕੱਢੋਗੇ, ਉਹਨੇ ਗਾਲਾਂ ਕੱਢਣ ਲੱਗ ਜਾਣਾ।
ਜੀ ਬਿਲਕੁਲ।
ਉਹਦੇ ਸਾਹਮਣੇ ਰੱਬ ਦਾ ਨਾਂ ਲਓਗੇ, ਉਹਨੇ ਰੱਬ ਦਾ ਨਾਂ ਜਪਣ ਲੱਗ ਜਾਣਾ।
ਹੂੰ
ਰਾਮ ਰਾਮ ਕਹੋਗੇ, ਰਾਮ ਰਾਮ ਕਹੂਗਾ। ਚੂਰੀ ਕਹੋਗੇ, ਉਹਨੇ ਖਾਣ ਵਾਲੀਆਂ ਚੀਜ਼ਾਂ ਚੂਰੀ ਦੀ ਗੱਲ ਕਰਨ ਲੱਗ ਜਾਣੀ ਹੈ। ਸੋ ਇਸ ਲਈ ਉਹ ਜੋ ਉਹਦੇ ਬੋਲੋਗੇ ਉਹ ਤੋਤਾ ਚਸ਼ਮੀ ਹੈ ਕਿ ਤੁਸੀਂ ਲੀਡਰ ਦੇ ਮਗਰ ਮਗਰ ਹਾਂ ਜੀ ਹਾਂ ਜੀ ਮਿਲਾਉਣ ਵਾਲੇ ਬੰਦੇ ਸਿਸਟਮ ਖਰਾਬ ਕਰ ਦਿੰਦੇ ਜੇ ਤੁਸੀਂ ਗਲਤ ਸਮੇਂ ਟੋਕੋਗੇ ਨਹੀਂ।
ਹੂੰ
ਸੋ ਇਸ ਨੂੰ ਲੈ ਕੇ ਉਹਨਾਂ ਨੇ ਅੱਜ ਚੰਗੀ ਤਕਰੀਰ ਕੀਤੀ ਔਰ ਉਹਦੀ ਤਕਰੀਰ ਦੀ ਕਾਫੀ ਚਰਚਾ ਵੀ ਹੋਈ।
ਜੀ।
ਪਰ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ, ਇਹ ਸਵਾਲ ਇਕੱਲੇ ਗਿਆਨੀ ਗੁਰਬਚਨ ਸਿੰਘ ਦੇ ਹਵਾਲੇ ਨਾਲ ਨਹੀਂਗਾ, ਇਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹਵਾਲੇ ਨਾਲ ਵੀ ਹੈ।
ਹੂੰ ਜੀ। ਹੂੰ
ਦੋ ਦਸੰਬਰ ਵਾਲਾ ਹੁਕਮਨਾਮਾ ਲਾਗੂ ਹੈ।
ਜੀ ਜੀ ਜੀ।
ਤੁਸੀਂ ਚਾਹੇ ਕਿਸੇ ਨੁਕਤੇ ਦੇ ਉੱਤੇ ਆ ਕੇ, ਪੰਜ ਮੈਂਬਰੀ ਕਮੇਟੀ ਦੇ ਨੁਕਤੇ ਤੇ ਆ ਕੇ ਤੁਸੀਂ ਟਿੱਕਾ ਟਿੱਪਣੀ ਕੀਤੀ ਹੋਵੇ ਮੀਡੀਆ 'ਚ ਜਥੇਦਾਰ ਸਾਹਿਬ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਪਰ ਤੁਸੀਂ ਓਵਰਆਲ ਦੋ ਤਰੀਕ ਵਾਲੇ ਫੈਸਲੇ ਨੂੰ ਅਜੇ ਕੋਈ ਪਲਟਿਆ, ਬਦਲਿਆ, ਰੱਦ ਕੀਤਾ, ਸੋਧਿਆ ਨਹੀਂ ਹੈ।
ਹੂੰ ਜੀ।
ਉਹ ਵੱਖਰੀ ਗੱਲ ਹੈ ਕਿ ਜਦੋਂ ਕੋਈ ਅਜਿਹਾ ਕੁਝ ਕਰੋਗੇ ਤਾਂ ਉਹਦੇ ਕਿਹੋ ਜਿਹਾ ਪੰਥਕ ਰਿਐਕਸ਼ਨ ਆਉਂਦਾ। ਪਰ ਜੇਕਰ ਉਹ ਸਟੈਂਡ ਕਰ ਰਿਹਾ ਅੱਜ ਦੀ ਤਰੀਕ 'ਚ, ਫਿਰ ਉਹ ਸਟੈਂਡ ਤਾਂ ਇਹ ਵੀ ਸਟੈਂਡ ਕਰ ਰਿਹਾ ਨਾ ਕਿ ਇਹ ਲੀਡਰਸ਼ਿਪ ਸਾਰੀ ਨਕਾਰੀ ਹੋਈ ਹੈ, ਇਹ ਕੌਮ ਦੀ, ਇਹ akali dal ਦੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਨਹੀਂ ਹੈ।
ਹੂੰ ਜੀ। ਹੂੰ
ਤੇ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਪ੍ਰਕਿਰਿਆ ਕਰੂਗੀ, ਚੋਣ ਕਰੂਗੀ, ਉਹਦੇ ਜਿਹੜੀ ਲੀਡਰਸ਼ਿਪ ਆਊਗੀ ਉਹ ਨਵੀਂ ਸ਼੍ਰੋਮਣੀ akali dal ਦੀ ਅਗਵਾਈ ਕਰਨ ਵਾਲੀ ਲੀਡਰਸ਼ਿਪ ਆਊਗੀ।
ਜੀ।
ਫਿਰ ਉਹਨਾਂ ਬੰਦਿਆਂ ਨਾਲ ਜਿਨ੍ਹਾਂ ਨੇ ਅਜੇ ਹੁਕਮਨਾਮੇ ਨੂੰ ਪ੍ਰਵਾਨ ਰੂਪ 'ਚ, ਪੂਰਨ ਰੂਪ 'ਚ ਨਹੀਂ ਮੰਨਿਆ, ਉਹਨਾਂ ਨਾਲ ਤੁਸੀਂ ਮੰਚ ਸਾਂਝਾ, ਸਟੇਜ ਸਾਂਝੀ ਕਿਵੇਂ ਕਰ ਰਹੇ ਹੋ?
ਜੀ। ਹੂੰ ਜੀ
ਇਹ ਸਵਾਲ ਹੈ। ਉਹ ਤਾਂ ਸਰੋਪਾ ਉਹ ਦੇਣ ਲੱਗੇ ਵੀ ਸਵਾਲ ਉੱਠਿਆ ਸੀ।
ਜੀ ਬਿਲਕੁਲ। ਹੂੰ
ਫਿਰ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਵਾਲੇ ਮਾਮਲੇ ਦੇ ਵਿੱਚ ਕਿ ਇਹਨਾਂ ਨੇ ਪਹਿਲਾਂ ਮਾਫੀ ਦਿੱਤੀ, ਫਿਰ ਸੰਗਤ ਦੇ ਦਬਾਅ 'ਚ ਫੈਸਲਾ ਵਾਪਸ ਲਿਆ।
ਜੀ।
ਇਹਨਾਂ ਨੂੰ ਕਿਹਾ ਗਿਆ ਕਿ ਆਪਣੇ ਸਪਸ਼ਟੀਕਰਨ ਭੇਜੋ, ਉਹਨਾਂ ਨੇ ਸਪਸ਼ਟੀਕਰਨ ਭੇਜਤੇ ਸੀ।
ਜੀ।
giani raghbir singh, ਗਿਆਨੀ ਸੁਲਤਾਨ ਸਿੰਘ ਤੇ ਬਾਕੀ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਉਹ ਸਪਸ਼ਟੀਕਰਨ ਅਸੀਂ ਵਿਚਾਰੇ, ਪਰ ਉਹ ਤਸੱਲੀਯੋਗ ਨਹੀਂ ਹੈਗੇ।
ਹੂੰ
ਅਸੀਂ ਉਹਨਾਂ ਸਪਸ਼ਟੀਕਰਨਾਂ ਨੂੰ ਜਨਤਕ ਵੀ ਕਰਾਂਗੇ ਤੇ ਜਦੋਂ ਤੱਕ ਉਹਨਾਂ ਦਾ ਸਪਸ਼ਟ ਸਪਸ਼ਟੀਕਰਨ ਨਹੀਂ ਆਉਂਦਾ ਜਾਂ ਅਸੀਂ ਉਹਨਾਂ ਨੂੰ ਬੁਲਾ ਕੇ ਅਗਲੀ ਕੋਈ ਕਾਰਵਾਈ ਨਹੀਂ ਪਾਉਂਦੇ, ਤਦ ਤੱਕ ਉਹ ਕਿਸੇ ਵੀ ਧਾਰਮਿਕ ਜਾਂ ਜਨਤਕ ਸਮਾਗਮ 'ਚ ਸ਼ਿਰਕਤ ਨਹੀਂ ਕਰਨਗੇ ਤੇ ਉਹਨਾਂ ਨੂੰ ਜੋ ਸੇਵਾਵਾਂ ਮਿਲੀਆਂ ਵੀ ਨੇ sgpc, ਉਹ ਸਾਰੀਆਂ ਵਾਪਸ ਲਈਆਂ ਜਾਂਦੀਆਂ ਨੇ।
ਹੂੰ ਜੀ। ਜੀ। ਹੂੰ
ਤੇ ਫਿਰ ਗਿਆਨੀ ਗੁਰਬਚਨ ਸਿੰਘ ਕਿਵੇਂ ਆਏ ਜਨਤਕ ਸਮਾਗਮ ਦੇ ਵਿੱਚ?
ਜੀ। ਹੂੰ ਜੀ।
ਇਹ ਇਹ giani raghbir singh ਤੇ ਗਿਆਨੀ ਸੁਲਤਾਨ ਸਿੰਘ ਦਾ ਫੈਸਲਾ ਥੋੜਾ ਹੈ, ਇਹ ਜਥੇਦਾਰ ਸਾਹਿਬਾਨ ਦਾ ਫੈਸਲਾ।
ਹੂੰ ਜੀ।
ਤੇ ਅੱਜ ਉਸ ਪਦਵੀ ਤੇ ਤੁਸੀਂ ਹੋ ਗਿਆਨੀ ਕੁਲਦੀਪ ਸਿੰਘ ਗੜਗੱਜ, ਤੇ ਫਿਰ ਜ਼ਿੰਮੇਵਾਰੀ ਤੁਹਾਡੀ ਬਣਦੀ ਸੀ ਕਿ ਇਹ ਵੀ ਨਹੀਂ ਹੋਣਾ ਚਾਹੀਦਾ।
ਜੀ।
ਉਹ ਉਸੇ ਸਟੇਜ ਤੇ ਉਹ ਨੇ, ਉਸੇ ਸਟੇਜ ਤੇ ਤੁਸੀਂ ਹੋ, ਤੇ ਫਿਰ ਇਹ ਇਹ ਕਿਵੇਂ ਮਰਿਆਦਾ ਦਾ ਘਾਣ ਨਹੀਂਗਾ ਗੁਰੂ ਦੀ ਹਾਜ਼ਰੀ 'ਚ?
ਹੂੰ ਹੂੰ
ਸੋ ਇਹ ਕਿੰਨੇ ਸਵਾਲ ਚੁਣੌਤੀ ਬਣ ਕੇ ਖੜੇ ਨੇ।
ਜੀ।
ਹਾਂ, ਸੁਖਬੀਰ ਬਾਦਲ ਨੇ ਆਪਣੀ ਤਕਰੀਰ 'ਚ ਕਿਹਾ ਕਿ ਮੈਨੂੰ ਬਾਦਲ ਸਾਹਿਬ ਨੇ ਹੀ ਸਿਖਾਇਆ ਕਿ ਸੱਜੇ ਖੱਬੇ ਨਹੀਂ ਦੇਖਣਾ, ਕਿਹੜਾ ਲੀਡਰ ਅੱਗੇ ਜਾ ਰਿਹਾ, ਕਿਹੜਾ ਪਿੱਛੇ ਜਾ ਰਿਹਾ, ਆਪਣੀ ਲਾਈਨ ਅੱਡੀ ਬੜੀ ਖਿੱਚ ਲਓ, ਉਸ ਲੀਕ ਤੇ ਅੱਗੇ ਵਧੋ, ਸਫਲਤਾ ਮਿਲੂਗੀ।
ਹੂੰ ਹੂੰ ਹੂੰ
ਚਲੋ ਦੇਖਦੇ ਹਾਂ, ਸੁਖਬੀਰ ਬਾਦਲ ਆਪਣੀ ਲੀਕ ਖਿੱਚ ਕੇ ਤੁਰੇ ਹੋਏ ਨੇ ਤੇ ਇਸ ਲਈ ਉਹਨਾਂ ਨੂੰ ਕਦੋਂ ਸਫਲਤਾ ਮਿਲਦੀ ਆਉਣ ਵਾਲਾ ਵਕਤ ਦੱਸੂਗਾ।
ਜੀ। ਹੂੰ
ਪਰ ਰਾਜਨੀਤਿਕ ਤੌਰ ਤੇ ਹੁਣ ਲੈ ਦੇ ਕੇ ਉਹੀ ਲੀਡਰ ਨੇ ਫਿਲਹਾਲ ਇਸ ਧੜੇ ਕੋਲ, ਤੇ ਉਸੇ ਲੀਡਰ ਦੇ ਸਹਾਰੇ ਇਹ ਸਾਰੇ ਤਰਨਾ ਚਾਹੁੰਦੇ ਨੇ।
ਹੂੰ ਜੀ। ਹੂੰ ਤੇ ਸਰ ਉੱਥੇ ਅੱਜ ਜਿੱਥੇ ਤੁਸੀਂ ਗੱਲ ਕਰੀ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ, ਤਾਂ ਜਦੋਂ ਤਖ਼ਤਾਂ ਦੇ ਜਥੇਦਾਰਾਂ ਦਾ ਜਿਹੜਾ ਲੰਬੇ ਸਮੇਂ ਤੋਂ ਮਸਲਾ ਚੱਲ ਰਿਹਾ ਕਿ ਉਹਨਾਂ ਨੂੰ ਲਾਉਣ ਦਾ ਤੇ ਲਾਹੁਣ ਦਾ ਜਿਹੜਾ ਵਿਧੀ ਵਿਧਾਨ ਬਣਨਾ ਚਾਹੀਦਾ, ਤੇ ਉਹ ਮਸਲਾ ਹੁਣ ਅਦਾਲਤ ਦੇ ਵਿੱਚ ਚਲਾ ਗਿਆ, ਪਟੀਸ਼ਨ ਪੈ ਗਈ, ਕਹਿੰਦੇ ਕਿ sgpc ਤੋਂ ਇਹ ਜਿਹੜਾ ਅਧਿਕਾਰ ਵਾਪਸ ਲੈਣੇ ਚਾਹੀਦੇ ਆ।
ਦੇਖੋ, ਵੈਸੇ ਤਾਂ ਇਹ ਪੰਥਕ ਮਸਲਾ ਹੈ, ਇਹ ਸ਼੍ਰੋਮਣੀ ਕਮੇਟੀ, ਤਖਤ ਸਾਹਿਬਾਨ, ਜਥੇਦਾਰ ਸਾਹਿਬਾਨ, sgpc ਦੇ ਮੈਂਬਰ ਸਾਹਿਬਾਨ, ਹੋਰ ਪੰਥਕ ਸ਼ਖਸੀਅਤਾਂ, ਉਹਨਾਂ ਸਾਰੇ ਸਮੁੱਚੇ ਸਿੱਖ ਭਾਈਚਾਰੇ ਦਾ ਨਿੱਜੀ ਮਸਲਾ।
ਹੂੰ ਹੂੰ ਹੂੰ
ਇਸ ਦੇ ਵਿੱਚ ਇਸ ਨੂੰ ਅਦਾਲਤੀ ਪ੍ਰਕਿਰਿਆ ਤੱਕ ਲੈ ਕੇ ਜਾਣਾ ਸ਼ੋਭਦਾ ਨਹੀਂ ਆ।
ਹੂੰ
ਪਰ ਅੰਮ੍ਰਿਤਸਰ ਦਾ ਇੱਕ ਗੁਰਮੁਖ ਸਿੰਘ ਨਾਂ ਦਾ ਵਿਅਕਤੀ ਚੰਡੀਗੜ੍ਹ ਦੀ ਸਥਾਨਕ ਲੋਕਲ ਜਿਹੜੀ ਅਦਾਲਤ ਹੁੰਦੀ ਹੈ ਉਹਦੇ ਵਿੱਚ ਜਾ ਕੇ ਪਟੀਸ਼ਨ ਪਾਉਂਦਾ ਹੈ ਕਿ ਜੀ ਉੱਨੀ ਸੌ ਪੱਚੀ ਵਾਲਾ ਜਿਹੜਾ ਐਕਟ ਹੈ, ਹੈਨਾ, ਉਸ ਐਕਟ ਦੇ ਹਵਾਲੇ ਨਾਲ ਮਤਲਬ ਕਿ ਇਹ ਕਿਵੇਂ ਹੈ ਜੀ, ਇਹ ਨਹੀਂ ਹੋਣਾ ਚਾਹੀਦਾ ਕਿ ਕਿ sgpc ਨੂੰ ਅਧਿਕਾਰ ਖੇਤਰ ਨਹੀਂ ਹੈ ਉਹ ਕਹਿੰਦੇ।
ਜੀ ਹੂੰ
ਸੋ ਉਹਨਾਂ ਨੇ ਬਕਾਇਦਾ ਤੌਰ ਤੇ ਪਟੀਸ਼ਨ ਦਾਖਲ ਕੀਤੀ ਆ ਉੱਨੀ ਸੌ ਪੱਚੀ ਦੇ ਐਕਟ ਦਾ ਹਵਾਲਾ ਦੇ ਕੇ ਕਿ ਜੀ ਉਹ sgpc ਦੇ ਅਧਿਕਾਰ ਖੇਤਰ ਨਹੀਂ ਆਉਂਦਾ, ਕਿ ਜਥੇਦਾਰ ਸਾਹਿਬਾਨ ਦਾ ਰੁਤਬਾ ਤਾਂ ਪਹਿਲਾਂ ਤੋਂ ਤੁਰਿਆ ਆਉਂਦਾ ਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ 'ਚ ਕਿਵੇਂ ਆ ਗਿਆ?
ਹੂੰ ਜੀ ਜੀ ਜੀ
ਇਹ ਤਾਂ ਇੱਕ ਵੱਡਾ ਮਾਣਮੱਤਾ ਸਾਡਾ ਅਹੁਦਾ ਹੈ ਤੇ ਇਸ ਨੂੰ ਇਸ ਲਈ sgpc ਨੂੰ ਜਥੇਦਾਰ ਲਾਉਣ ਦਾ ਤੇ ਹਟਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਵਾਪਸ ਲਿਆ ਜਾਵੇ।
ਹੂੰ ਜੀ
ਹੁਣ ਫਿਰ ਅਦਾਲਤਾਂ ਲਾਉਣਗੀਆਂ, ਫਿਰ ਅਦਾਲਤ ਤੈਅ ਕਰੂਗੀ।
ਹੂੰ ਜੀ
ਮਤਲਬ ਜਨਤਕ ਅਦਾਲਤਾਂ ਦੇ ਵਿੱਚ ਅਸੀਂ ਇਹ ਮਾਮਲੇ ਵਿਚਾਰਾ ਕਰਾਂਗੇ ਕਿ ਜਥੇਦਾਰ ਕੌਣ ਲੱਗੂ ਕੌਣ ਨਹੀਂ।
ਹੂੰ
ਸੋ ਇਸ ਧਾਰਮਿਕ ਮਸਲੇ ਨੂੰ ਇੱਥੇ ਲੈ ਕੇ ਜਾਣਾ ਸ਼ੋਭਦਾ ਨਹੀਂਗਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਵਾਪਸੀ ਮੈਨੂੰ ਲੱਗਦਾ ਇਸੇ ਪ੍ਰਕਿਰਿਆ ਦੇ ਵੱਲ ਹੋਈ ਸੀ ਕਿ ਉਹ ਇੱਕ ਕਮੇਟੀ ਬਣਾਉਣ, ਉਹ ਸੁਝਾਅ ਮੰਗ ਰਹੇ ਨੇ ਕਿ ਅਸੀਂ ਇੱਕ ਅਜਿਹੀ ਸੰਸਥਾ ਖੜੀ ਕਰ ਲਈ ਜਿਹਦੇ ਨਾਲ ਤੋਰਨ ਲੱਗੇ ਹਾਂ, ਲਿਆਉਣ ਲੱਗੇ ਇੱਕ ਮਾਣ ਸਨਮਾਨ ਬਣਿਆ ਰਹੇ।
ਹੂੰ ਹੂੰ ਜੀ ਜੀ
ਜੇਕਰ ਇਹ ਪ੍ਰਕਿਰਿਆ ਬਹਾਲ ਹੁੰਦੀ ਹੈ ਤਾਂ ਮੈਨੂੰ ਲੱਗਦਾ ਉਹਦੇ ਵੱਲ ਜਾਣਾ ਚਾਹੀਦਾ। ਪਰ ਜੇ ਸ਼੍ਰੋਮਣੀ ਕਮੇਟੀ ਇਹ ਕਹਿੰਦੀ ਹੈ ਕਿ ਹਾਂ ਸਾਡੇ ਮੁਲਾਜ਼ਮ ਹੋ ਜੀ, ਤੁਸੀਂ ਤਾਂ ਮੁਲਾਜ਼ਮ ਵਾਂਗ ਵਿਚਰੋ, ਅਸੀਂ ਤੁਹਾਨੂੰ ਰੱਖਾਂਗੇ, ਅਸੀਂ ਤੁਹਾਨੂੰ ਲਾਵਾਂਗੇ, ਹੈ ਨਾ, ਕਿਉਂਕਿ ਜਥੇਦਾਰ giani raghbir singh ਦਾ ਬਿਆਨ ਵੀ ਆਇਆ ਸੀ ਨਾ ਕਿ ਮੈਨੂੰ ਤਾਂ ਅੱਜ ਦੱਸ ਕੇ ਗਏ ਨੇ ਕਿ ਮੇਰਾ ਫੈਸਲਾ ਤਾਂ ਇਸ ਚਾਰ ਚਾਰ ਦੀਵਾਰੀ 'ਚ ਹੀ ਆ।
ਹੂੰ ਹੂੰ ਜੀ।
ਤੇ ਇਸ ਲਈ ਮਤਲਬ ਇਹ ਜਿਹੜਾ ਤੰਜ ਸੀ ਇਹ ਬਹੁਤ ਵੱਡਾ ਤੰਜ ਸੀ। ਜੇ ਤੁਸੀਂ ਉਹਨਾਂ ਨੂੰ ਆਪਣੇ ਤਨਖਾਹ ਲੈਣ ਵਾਲੇ ਮੁਲਾਜ਼ਮ ਵੀ ਮੰਨਦੇ ਹੋ ਕਿ sgpc ਉਹਨਾਂ ਨੂੰ ਤਨਖਾਹ ਦਿੰਦੀ ਆ, ਭੱਤੇ ਦਿੰਦੀ ਆ, ਸਹੂਲਤਾਂ ਦਿੰਦੀ ਆ, ਫਿਰ ਵੀ ਭਾਈ ਕਿਸੇ ਛੋਟੇ ਮੁਲਾਜ਼ਮ ਨੂੰ ਵੀ ਤੋਰਨ ਲੱਗਿਆ ਨਾ ਕੋਈ ਨਿਯਮਾਵਲੀ ਹੁੰਦੀ ਹੈ ਕਿ ਉਹਨੂੰ ਮਹੀਨੇ ਦਾ ਨੋਟਿਸ, ਦੋ ਮਹੀਨੇ ਦਾ ਨੋਟਿਸ, ਸਮਾਂ ਹੱਦ।
ਹੂੰ ਹੂੰ ਜੀ ਹੂੰ
ਤੇ ਇੱਥੇ ਤੁਸੀਂ ਕੌਮ ਦੇ ਸਭ ਤੋਂ ਸਿਰਮੌਰ ਸੰਸਥਾ ਦੇ ਮੁਖੀ ਨੂੰ, ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ, ਹੈ ਨਾ, ਜਿਹੜੇ ਕੌਮ ਦੀ ਅਗਵਾਈ ਕਰਨ, ਉਹਨਾਂ ਨੂੰ ਤੋਰਨ ਲੱਗਿਆ ਮਿੰਟ ਲਾਉਂਦੇ ਹੋ, ਤੇ ਫਿਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹੂੰ ਜੀ ਹੂੰ
ਸੋ sgpc ਦੀਆਂ ਆਪਣੀਆਂ ਗਲਤੀਆਂ, ਬਾਦਲ ਧਿਰ ਦੇ ਕਬਜ਼ੇ ਵਾਲੀ ਪ੍ਰਕਿਰਿਆ ਤੇ ਉਹਦੇ ਵਿੱਚੋਂ ਇਹ ਮਸਲਾ ਅਦਾਲਤੀ ਪ੍ਰਕਿਰਿਆ ਤੱਕ ਚਲਾ ਗਿਆ।
ਹੂੰ
ਚਲੋ ਦੇਖਦੇ ਹਾਂ, ਇੱਧਰ ਅਦਾਲਤ ਦਾ ਲੰਬਾ ਚੱਲੂਗਾ, ਪਰ ਧੂਮਾ ਹੋਰਾਂ ਦੀ ਤਰੀਕ ਸਤਾਈ ਤਰੀਕ ਆਉਣ ਵਾਲੀ ਆ, ਉਦੋਂ ਦੇਖਦੇ ਹਾਂ ਕੀ ਕਰਦੇ।
ਹੂੰ ਹੂੰ
ਉਹਨਾਂ ਨੇ ਅਲਟੀਮੇਟ ਹੁਣ ਸਤਾਈ ਵਾਲਾ ਦਿੱਤਾ ਹੋਇਆ।
ਸੋ ਇਸ ਲਈ ਉਦਣ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਉਹ ਕੀ ਬੀਜੇਪੀ ਵਾਲਾ ਰੰਗ ਹਾਵੀ ਹੁੰਦਾ ਉਹਨਾਂ ਤੇ, ਕੌਮ ਵਾਲਾ ਰੰਗ ਹਾਵੀ ਹੁੰਦਾ ਹੈ, ਜਾਂ ਜਿਹੜਾ ਇੱਕ ਆਪਣਾ ਉਹਨਾਂ ਦਾ ਨੇੜਲਾ ਬੰਦਾ ਜਥੇਦਾਰ ਲੱਗ ਸਕਦਾ ਉਸ ਨਾਮ ਦੇ ਨਾਲ ਇਹ ਮਸਲਾ ਸੈਟਿੰਗ ਹੁੰਦਾ, ਇਹ ਵੀ ਦੇਖਣ ਵਾਲੀ ਗੱਲ ਹੋਊਗੀ।
ਜੀ। ਤਾਂ ਸਰ ਹੂੰ ਹੂੰ ਤਾਂ ਸਰ ਜਿੱਥੇ ਜਿਹੜਾ ਇਹ ਮਸਲਾ ਅਦਾਲਤ ਦੇ ਵਿੱਚ ਗਿਆ, ਅੱਜ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਇੱਕ ਫੈਸਲਾ ਵੀ ਸੁਣਾਇਆ ਕਿ ਜਿਹੜਾ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਿਲਾਫ ਪੰਜਾਬ ਸਰਕਾਰ ਨੇ ਪਟੀਸ਼ਨ ਪਾਈ ਹੋਈ ਸੀ, ਉਹ ਅੱਜ ਰੱਦ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਜਿਹੜੇ ਡਰੱਗ ਮਾਮਲੇ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ। ਸਿੱਟ ਉਹਨਾਂ ਨੂੰ ਕਿੰਨੀ ਵਾਰ ਤਲਬ ਕਰ ਚੁੱਕੀ ਆ, ਉਹ ਸਿੱਟ ਮੂਹਰੇ ਪੇਸ਼ ਹੋ ਚੁੱਕੇ ਨੇ।
ਹੂੰ
ਉਸ ਮਸਲੇ ਤੇ ਉਹਨਾਂ ਦੀ ਜ਼ਮਾਨਤ ਰੱਦ ਕਰਾਉਣ ਲਈ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਾ ਬੂਹਾ ਖਟਕਾਇਆ ਤੇ ਮਾਣਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਬਰੰਗ ਲਿਫਾਫੇ ਵਾਂਗ ਉਹ ਪਟੀਸ਼ਨ ਵਾਪਸ ਕਰਦਿਆਂ ਕਿਹਾ ਕਿ ਤੁਹਾਡੀ ਇਹ ਪਟੀਸ਼ਨ ਖਾਰਜ ਆ, ਕੋਈ ਜ਼ਮਾਨਤ ਰੱਦ ਨਹੀਂ ਹੋਊਗੀ।
ਹੂੰ ਹੂੰ
ਹਾਂ, ਬਿਕਰਮ ਮਜੀਠੀਆ ਲਈ ਕੁਝ ਹਦਾਇਤਾਂ ਹੈਗੀਆਂ, ਹਦਾਇਤਾਂ ਨੂੰ ਪਾਲਣ ਕਰਨਾ ਪਊਗਾ।
ਹੂੰ
ਜੇ ਸਿੱਟ ਚਾਹਵੇਗੀ ਤਾਂ ਬਿਕਰਮ ਮਜੀਠੀਆ ਨੂੰ ਪੇਸ਼ ਹੋਣਾ ਪਏਗਾ।
ਜੀ।
ਜਦੋਂ ਸਿੱਟ ਚਾਹਵੇਗੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰ ਸਕਦੀ ਹੈ, ਹੈ ਨਾ।
ਹੂੰ
ਬਿਕਰਮ ਮਜੀਠੀਆ ਇਸ ਮਸਲੇ ਨਾਲ ਸੰਬੰਧਿਤ ਕਦੇ ਵੀ ਮੀਡੀਆ 'ਚ ਕੁਝ ਨਹੀਂ ਬੋਲੇਗਾ, ਕੋਈ ਬਿਆਨ ਹੀ ਨਹੀਂ ਕਰੇਗਾ।
ਹੂੰ
ਸੋ ਉਹਦੇ ਉੱਤੇ ਕੁਝ ਰੋਕਾਂ, ਕੁਝ ਹਦਾਇਤਾਂ ਲੱਗੀਆਂ ਨੇ, ਇਸ ਲਈ ਉਹ ਰੋਕਾਂ ਪਹਿਲਾਂ ਵੀ ਸੀਗੀਆਂ, ਹੁਣ ਦੁਬਾਰਾ ਉਹਨਾਂ ਨੂੰ ਦੁਹਰਾਇਆ ਵੀ ਗਿਆ।
ਜੀ।
ਪਰ ਪੰਜਾਬ ਸਰਕਾਰ ਨੂੰ ਇੱਕ ਤਰ੍ਹਾਂ ਨਾਲ ਝਟਕਾ, ਪੰਜਾਬ ਸਰਕਾਰ ਦੀ ਇਹਦੇ ਵਿੱਚ ਮਤਲਬ ਕਿ ਉਹ ਗੱਲ ਨਹੀਂ ਲੱਗੀ ਜਿਹੜੀ ਉਹ ਚਾਹੁੰਦੇ ਸੀ ਕਿ ਜ਼ਮਾਨਤ ਰੱਦ ਹੋਵੇ ਤੇ ਗ੍ਰਿਫਤਾਰੀ ਪਾ ਕੇ ਅਸੀਂ ਦੁਬਾਰਾ ਅੰਦਰ ਭੇਜੀਏ।
ਹੂੰ ਹੂੰ
ਸੋ ਉੱਥੇ ਉਹਨੂੰ ਝਟਕਾ, ਪਰ ਉਹ ਪ੍ਰਤਾਪ ਬਾਜਵੇ ਵਾਲਾ ਮਸਲਾ ਚੱਲੇ ਰਿਹਾ।
ਹੂੰ
ਹੁਣ ਦੇਖਦੇ ਹਾਂ ਉਹਦਾ ਵੀ ਪਤਾ ਨਹੀਂ ਕਿ, ਕਿਉਂਕਿ ਉਸੇ ਵਿੱਚ ਤਾਂ ਫੈਸਲਾ ਅਦਾਲਤ ਨੇ ਦਿੱਤਾ ਹੋਇਆ ਨਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਵੀ ਤੁਸੀਂ ਪੁੱਛਗਿੱਛ ਲਈ ਜਦ ਮਰਜ਼ੀ ਬੁਲਾਓ, ਪਰ ਜੇ ਗ੍ਰਿਫਤਾਰ ਕਰਨਾ ਤਾਂ ਦੱਸ ਕੇ ਕਰਨਾ।
ਜੀ ਬਿਲਕੁਲ। ਹੂੰ ਹੂੰ
ਤੇ ਅੱਜ ਪੁੱਛਗਿੱਛ ਲਈ ਪੇਸ਼ ਕੀਤੇ ਨੇ, ਅੱਜ ਬੈਠੇ ਨੇ ਮੋਹਾਲੀ ਦੇ ਥਾਣੇ 'ਚ ਫੇਰ।
ਜੀ। ਹੂੰ
ਸੋ ਹੁਣ ਦੇਖਦੇ ਹਾਂ ਕੀ ਮਤਲਬ ਕਿ ਦੱਸ ਕੇ ਹੁਣ ਗ੍ਰਿਫਤਾਰੀ ਪੈਂਦੀ ਹੈ ਜਾਂ ਅਗਲੀ ਤਰੀਕ ਮਿਲਦੀ ਹੈ, ਕੀ ਹੁੰਦਾ।
ਹੂੰ
ਸੋ ਇਹ ਸਿਆਸੀ ਦਾਅ ਪੇਚ ਇੱਕ ਦੂਏ ਨੂੰ ਠਿੱਬੀ ਲਾਉਣ ਵਾਲਾ, ਜਿਹੜੀ ਤੇ ਸੱਤਾ 'ਚ ਹੁੰਦੀ ਹੈ ਉਹ ਦੂਸਰਿਆਂ ਤੇ ਕਾਰਵਾਈ ਕਰਦੀ ਨਜ਼ਰ ਆਉਂਦੀ ਹੈ।
ਜੀ। ਹੂੰ
ਅੱਜ ਵਿਜੀਲੈਂਸ ਦਾ ਮੁਖੀ ਹੈ ਜਿਹੜਾ ਪੰਜਾਬ ਵਿਜੀਲੈਂਸ ਮੁਖੀ, ਉਹ ਲਾਇਸੈਂਸ ਘਟਾਲੇ ਦੇ ਮਾਮਲੇ ਸਸਪੈਂਡ ਹੋ ਗਿਆ।
ਜੀ ਜੀ। ਹੂੰ
ਮਤਲਬ ਤੁਸੀਂ ਹੁਣ ਤੱਕ ਤੀਜਾ ਚੌਥਾ ਵਿਜੀਲੈਂਸ ਮੁਖੀ ਲਾ ਚੁੱਕੇ ਹੋ ਆ ਪਿਛਲੇ ਤਿੰਨ ਚਾਰ ਛੇ ਮਹੀਨਿਆਂ ਦੇ ਦਰਮਿਆਨ।
ਹੂੰ ਹੂੰ
ਸੋ ਇਹਦਾ ਮਤਲਬ ਤੁਸੀਂ ਚੋਣ ਕਰਨ ਲੱਗੇ ਦੇਖਦੇ ਨਹੀਂ ਕਿ ਬੰਦੇ ਦਾ ਕੋਈ ਕੇਸ ਤੁਰਿਆ ਆਉਂਦਾ, ਕੋਈ ਮਸਲਾ ਤੁਰਿਆ ਆਉਂਦਾ, ਉਹ ਤਣ ਪੱਤਣ ਲੱਗ ਸਕਦਾ, ਕੀ ਸਾਨੂੰ ਨਮੋਸ਼ੀ ਝੱਲਣੀ ਪਊਗੀ, ਕੀ ਸਾਡੀ ਬਦਨਾਮੀ ਹੋਊਗੀ।
ਹੂੰ ਹੂੰ
ਸੋ ਜੇ ਮਜੀਠੀਏ ਦੀ ਜ਼ਮਾਨਤ ਰੱਦ ਕਰਾਉਣ ਦੀ ਮੰਗ ਹੈ, ਜੇ ਬਾਜਵੇ ਨੂੰ ਅੰਦਰ ਦੇਣ ਦਾ ਪਹਿਲੂ ਹੈ, ਜੇ ਵਿਜੀਲੈਂਸ ਦਾ ਚੀਫ ਸਸਪੈਂਡ ਹੋ ਸਕਦਾ, ਤਾਂ ਤੁਹਾਡੀ ਪਾਰਟੀ ਵਾਲੇ ਕਿੱਥੇ ਗਏ ਭਾਈ ਜਿਨ੍ਹਾਂ ਤੇ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਕੋਈ ਤੁਸੀਂ ਕਹਿੰਦੇ ਸੀ ਕਮਿਸ਼ਨ ਲੈਂਦਾ ਫੜ ਲਿਆ ਮੈਂ, ਹੈਂ, ਕਿਸੇ ਨੇ ਆਹ ਗੱਲ ਮੰਨ ਲਈ, ਕੋਈ ਸਰਾਰੀ ਦਾ ਮਸਲਾ, ਕੋਈ ਫਰਾਰੀ ਦਾ ਮਸਲਾ, ਕਿੰਨੇ ਮਸਲੇ ਨੇ, ਉਹ ਮਸਲੇ ਕਿੱਥੇ ਗਏ ਮੁੜ ਕੇ?
ਹੂੰ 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 ਜੀ। ਹੂੰ ਜੀ।
ਉਹਨਾਂ ਦੀ ਕਾਰਵਾਈ ਕਿੱਥੇ ਗਈ ਮੁੜ ਕੇ?
ਹੂੰ
ਇਹ ਸਾਰੇ ਜਵਾਬ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਦੇਣੇ ਪੈਣੇ ਆ ਜਨਾਬ।
ਹੂੰ ਤਾਂ ਸਰ ਜਿੱਥੇ ਇਹ ਇਹ ਮਸਲਾ, ਉੱਥੇ ਇੱਕ ਜਿਹੜਾ ਉਹ ਮਸਲਾ ਜਿੱਥੇ ਪਿਛਲੇ ਕਈ ਦਿਨਾਂ ਤੋਂ ਮੰਗਲਵਾਰ ਤੋਂ ਪੂਰਾ ਦੇਸ਼ ਗਮ ਦੇ ਮਾਹੌਲ ਦੇ ਵਿੱਚੋਂ ਲੰਘ ਰਿਹਾ ਕਿ ਜਿਹੜਾ ਸੈਲਾਨੀਆਂ ਘੁੰਮਣ ਜਾਂਦੇ ਨੇ ਉਹਨਾਂ ਦੇ ਉੱਪਰ ਕਤਲੇਆਮ ਹੋ ਜਾਂਦਾ, ਜਿਹੜਾ ਚੁਣ ਚੁਣ ਕੇ ਜਿਹੜਾ ਟਾਰਗੇਟ ਕਿਲਿੰਗ ਕਰ ਦਿੱਤੀ ਜਾਂਦੀ ਹੈ। ਤੇ ਉਸੇ ਮਸਲੇ ਦੇ ਉੱਪਰ ਹਾਲਾਂਕਿ ਆਪਾਂ ਕੱਲ ਪਰਸੋਂ ਵੀ ਗੱਲ ਕੀਤੀ ਹੈ ਕਿ ਜਿਹੜਾ ਆਪਸ ਦੇ ਵਿੱਚ ਖਟਾਸ ਵੱਧ ਰਹੀ ਹੈ ਦੋਨੋਂ ਦੇਸ਼ਾਂ ਦੇ ਵਿੱਚ, ਤੇ ਅੱਜ ਖਟਾਸ ਹੋਰ ਵਧਾਉਣ ਵਾਲਾ ਪਾਕਿਸਤਾਨ ਨੇ ਬਿਆਨ ਦਿੱਤਾ, ਕਹਿੰਦੇ ਕਿ ਉਹ ਤਾਂ ਆਜ਼ਾਦੀ ਘੁਲਾਟੀਏ ਨੇ ਜਿਨ੍ਹਾਂ ਨੇ ਹਮਲਾ ਕੀਤਾ, ਫਰੀਡਮ ਫਾਈਟਰ ਨੇ।
ਬਹੁਤ ਮੰਦਭਾਗੀ ਗੱਲ ਹੈ ਕਿ ਇੱਕ ਤਾਂ ਅਸੀਂ ਆਪਣੇ ਭਾਰਤੀ ਨਾਗਰਿਕ ਗਵਾ ਲਏ ਔਰ ਉਹਦੇ ਵਿੱਚ ਜਿੱਥੇ ਉਹ ਅੱਤਵਾਦੀਆਂ ਦੀ ਕਾਲੀ ਕਰਤੂਤ ਆ, ਉੱਥੇ ਸਾਨੂੰ ਵੀ ਆਪਣੀ ਇਹ ਸਮੀਖਿਆ ਕਰਨੀ ਪੈਣੀ ਹੈ।
ਹੂੰ ਜੀ
ਕੱਲ ਸਰਬਦਲ ਬੈਠਕ ਸੀ, ਉਹਦੇ ਵਿੱਚ ਭਾਰਤ ਸਰਕਾਰ ਨੇ ਗੱਲ ਕਬੂਲੀ ਹੈ ਕਿ ਕਿਤੇ ਨਾ ਕਿਤੇ ਸਾਡੀ ਏਜੰਸੀਆਂ ਦੀ ਕਮਜ਼ੋਰੀ ਰਹਿ ਗਈ, ਕਿਤੇ ਨਾ ਕਿਤੇ ਸਾਡੇ ਤੋਂ ਸੁਰੱਖਿਆ ਦੀ ਕਮਜ਼ੋਰੀ ਰਹਿ ਗਈ। ਜਿੱਥੇ ਵੱਡੀ ਗਿਣਤੀ 'ਚ ਸੈਲਾਨੀ ਹੋਣ, ਵੱਡੀ ਗਿਣਤੀ 'ਚ ਸ਼ਰਧਾਲੂ ਹੋਣ, ਉਸੇ ਰਾਹ ਤੋਂ ਤੋਂ ਅਮਰਨਾਥ ਦੀ ਯਾਤਰਾ ਜਾਂਦਾ ਹੋਵੇ ਤੇ ਉਸ ਰਾਹਾਂ ਦੇ ਉੱਤੇ ਤੁਸੀਂ ਕੋਈ ਚੌਕਸੀ ਨਾ ਵਰਤ ਸਕੋ, ਇਹ ਸਵਾਲ ਤਾਂ ਹੈਗਾ।
ਹੂੰ ਹੂੰ ਹੂੰ
ਦੂਸਰੇ ਪਾਸੇ ਪਾਕਿਸਤਾਨ ਨੇ ਇਸ ਮੌਕੇ ਸੰਜੀਦਗੀ ਦਿਖਾਉਣੀ ਚਾਹੀਦੀ ਸੀ। ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਅੱਤਵਾਦੀਆਂ ਨਾਲ ਖੜਨ ਦੀ ਬਜਾਏ ਤੁਹਾਨੂੰ ਭਾਰਤ ਮੁਲਕ ਨਾਲ ਖੜਨਾ ਚਾਹੀਦਾ ਸੀ, ਤੁਹਾਨੂੰ ਆਵਾਮ ਦੀ ਆਵਾਜ਼ ਦੇ ਵਿੱਚ ਹਾਂ ਮਿਲਾਉਣੀ ਚਾਹੀਦੀ ਸੀ।
ਜੀ ਜੀ
ਮਤਲਬ ਕਸ਼ਮੀਰ ਤੋਂ ਲੈ ਕੇ ਭਾਰਤ ਦੇ ਹਰ ਸੂਬੇ 'ਚ ਵਸਦਾ ਮੁਸਲਮਾਨ ਭਾਈਚਾਰਾ ਅੱਜ ਮੋਮਬੱਤੀਆਂ ਲੈ ਕੇ ਬਾਹਰ ਨਿਕਲ ਰਿਹਾ, ਉਹ ਪ੍ਰਦਰਸ਼ਨ ਕਰ ਰਿਹਾ ਹੈ ਨਾ, ਤੇ ਤੁਸੀਂ ਖੜ ਕੇ ਕੀ ਕਹਿ ਰਹੇ ਹੋ ਕਿ ਹੋ ਸਕਦਾ ਜੀ ਉਹ ਆਜ਼ਾਦੀ ਘੁਲਾਟੀਏ ਹੋਣ, ਹੋ ਸਕਦਾ ਉਹ ਸੁਤੰਤਰਤਾ ਸੈਨਾਨੀ।
ਹੂੰ ਹੂੰ ਹੂੰ
ਮਤਲਬ ਤੁਸੀਂ ਉਹਨਾਂ ਨੂੰ ਇਹ ਦਸਾ ਰਹੇ ਹੋ ਕਿ ਉਹ ਜੀ ਸਾਡੀ ਕਸ਼ਮੀਰ ਜਿਹੜਾ ਅਸੀਂ ਕਬਜ਼ਾ ਸਾਡਾ ਕੀਤਾ ਜੀ, ਉਹ ਦਾਅਵਾ ਕਰਦੇ ਆ ਨਾ ਕਿ ਸਾਡੇ ਕਸ਼ਮੀਰ ਤੇ ਕਬਜ਼ਾ ਜੀ, ਉਹਦੀ ਲੜਾਈ ਲੜ ਰਹੇ ਹਾਂ ਜੀ ਅਸੀਂ।
ਹੂੰ
ਸੋ ਤੁਸੀਂ ਇਹਦਾ ਮਤਲਬ ਤੁਹਾਡੇ ਟ੍ਰੇਨ ਕੀਤੇ ਹੋਏ ਸੈਨਿਕ ਸੀ, ਤੁਸੀਂ ਮੰਨ ਰਹੇ ਹੋ ਨਾ ਕਿ ਤੁਹਾਡੇ ਭੇਜੇ ਹੋਏ ਬੰਦੇ ਨੇ।
ਜੀ ਹੂੰ
ਸੋ ਇਹ ਇਹ ਸਮੇਂ ਜਦੋਂ ਤਣਾਅ ਦਾ ਮਾਹੌਲ ਹੋਵੇ, ਜਦੋਂ ਜੰਗ ਦਾ ਖਤਰਾ ਮੰਡਰਾ ਰਿਹਾ ਹੋਵੇ, ਜਦੋਂ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਕੁਝ ਸਖਤ ਫੈਸਲੇ ਲੈ ਰਹੀਆਂ ਹੋਣ, ਉਹੋ ਜਿਹੇ 'ਚ ਇਹੀ ਜਿਹੀ ਭਾਸ਼ਾ ਵਰਤਣਾ ਬਹੁਤ ਅਫਸੋਸਜਨਕ ਹੈ।
ਜੀ ਹੂੰ
ਹਾਂ, ਭਾਰਤ ਵਾਲੇ ਪਾਸਿਓਂ ਅੱਜ ਪਤਾ ਲੱਗ ਰਿਹਾ ਸੀਗਾ ਕਿ ਜ਼ਖਮੀਆਂ ਦਾ ਹਾਲ ਪੁੱਛਣ ਵਿਰੋਧੀ ਧਿਰ ਦਾ ਲੀਡਰ ਰਾਹੁਲ ਗਾਂਧੀ ਉੱਥੇ ਗਿਆ।
ਹੂੰ
ਦੂਸਰੇ ਪਾਸੇ ਕੱਲ੍ਹ ਦਾਹ ਸੰਸਕਾਰ ਦੇ ਹਵਾਲੇ ਨਾਲ ਕੁਝ ਖਬਰਾਂ ਦੇਖ ਰਿਹਾ ਸੀਗਾ।
ਹੂੰ
ਇੱਕ ਮਤਲਬ ਸੂਰਤ ਦੇ ਵਿੱਚ ਜਿਹੜਾ ਇੱਕ ਵਿਅਕਤੀ ਦਾ ਦਾਹ ਸੰਸਕਾਰ ਸੀ ਜਿਹੜਾ ਉੱਥੇ ਪਹਿਲਗਾਮ 'ਚ ਮਾਰਿਆ ਗਿਆ, ਉੱਥੇ ਜਦੋਂ ਮੰਤਰੀ ਸਾਹਿਬ ਪਹੁੰਚੇ ਤਾਂ ਉਸ ਦੀ ਧਰਮ ਪਤਨੀ ਨੇ ਕਿਹਾ ਕਿ ਹੁਣ ਆ ਗਏ, ਸਾਡੇ ਟੈਕਸਾਂ ਨਾਲ ਤੁਸੀਂ ਪਲਦੇ ਹੋ, ਸਾਡੇ ਟੈਕਸਾਂ ਨਾਲ ਤੁਸੀਂ ਸੁਰੱਖਿਆ ਦਸਤੇ ਲਈ ਫਿਰਦੇ ਹੋ, ਸਾਡੇ ਟੈਕਸਾਂ ਨਾਲ ਤੁਸੀਂ ਹੈਲੀਕਾਪਟਰ ਝੁੜਦੇ ਹੋ, ਹੁਣ ਆਏ ਹੋ ਫੋਟੋ ਖਿਚਾ ਕੇ ਮੁੜ ਜਾਓਗੇ, ਉੱਥੇ ਸਾਨੂੰ ਸੁਰੱਖਿਆ ਕਿਉਂ ਨਹੀਂ ਦੇ ਹੋਈ ਤੁਹਾਤੋਂ?
ਜੀ ਹੂੰ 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 ਜੀ
ਤੇ ਲੋਕ ਉਹਨੂੰ ਚੁੱਪ ਕਰਾਉਣ ਅਫਸਰ ਅਧਿਕਾਰੀ, ਉਹ ਕਹਿੰਦੇ ਚੁੱਪ ਨਹੀਂ, ਇਹਨੇ ਜਾਣਾ ਚੱਲ ਜਵੇ।
ਹੂੰ ਹੂੰ।
ਤੇ ਇਹ ਦੱਸੇ ਕਿ ਸਾਡੀ ਸੁਰੱਖਿਆ ਦੀ ਜ਼ਿੰਮੇਵਾਰੀ ਕੌਣ ਹੈ?
ਜੀ।
ਕਿ ਤੁਹਾਡੇ ਸਿਰ ਚੜ੍ਹ ਕੇ ਗਏ ਨਾ ਤੁਸੀਂ, ਉਹ ਕਹਿੰਦੇ ਨਾ ਧਾਰਾ ਤਿੰਨ ਸੌ ਸੱਤਰ ਤੋਂ ਹੁਣ ਕੁਛ ਨਹੀਂ, ਮੋਦੀ ਜੀ ਤੋਂ ਬਿਨਾਂ ਪਰ ਨਹੀਂ ਹਿਲਦਾ ਉੱਥੇ।
ਹੂੰ। ਜੀ ਬਿਲਕੁਲ।
ਤੇ ਕਹਿੰਦੀ ਦੱਸੋ ਮੈਨੂੰ ਕੀ ਹੈ।
ਹੂੰ।
ਤੇ ਇਸੇ ਤਰ੍ਹਾਂ ਇੱਕ ਮਤਲਬ ਕਿ ਯੂਪੀ ਦੇ ਵਿੱਚ ਉਹ ਵਿਚਾਰੀ ਆਪਣੇ ਘਰ ਵਾਲੇ ਦੀ ਦੋ ਦਿਨ ਕਮੀਜ਼ ਪਾਈ ਘੁੰਮਦੀ ਰਹੀ, ਤੇ ਦਾਹ ਸੰਸਕਾਰ ਸਮੇਂ ਉੱਥੇ ਜਿਹੜੇ ਅਫਸਰ ਅਧਿਕਾਰੀ ਉਹਨਾਂ ਨੇ ਕਿਹਾ ਕਿ ਇਹ ਸਜ਼ਾ ਅੱਤਵਾਦੀਆਂ ਨੂੰ ਦਿਓ, ਫਿਰ ਤੁਸੀਂ ਬਿਆਨਬਾਜ਼ੀ ਨਹੀਂ, ਅੱਤਵਾਦੀਆਂ ਨੂੰ ਸਜ਼ਾ ਦਿਓ।
ਜੀ। ਹੂੰ। ਹੂੰ। ਹੂੰ।
ਇਸੇ ਤਰ੍ਹਾਂ ਮੈਂ ਦੇਖ ਰਿਹਾ ਸੀਗਾ ਕਿ ਉਹ ਕਹਿੰਦੀ ਕਿ ਜੇ ਤੁਹਾਡੀ ਸਰਕਾਰ ਦਾ ਫੇਲੀਅਰ ਹੈ,
ਹੂੰ। ਜੀ।
ਜੈਪੁਰ ਦੇ ਵਿੱਚ ਜਦੋਂ ਦਾਹ ਸੰਸਕਾਰ ਹੋ ਰਿਹਾ ਸੀ ਕਿਸੇ ਤਰ੍ਹਾਂ ਸੈਲਾਨੀ ਦਾ ਜਿਹੜਾ ਉੱਥੇ ਮਾਰਿਆ ਗਿਆ ਅੱਤਵਾਦੀਆਂ ਦੀ ਗੋਲੀਆਂ ਨਾਲ, ਉੱਥੇ ਜਦੋਂ ਅਫਸਰ ਅਧਿਕਾਰੀ ਆਏ ਤਾਂ ਪਰਿਵਾਰ ਨੇ ਇੱਕੋ ਆਵਾਜ਼ 'ਚ ਕਿਹਾ ਕਿ ਤੁਹਾਡਾ ਸਰਕਾਰ ਦਾ ਫੇਲੀਅਰ ਹੈ, ਤੁਸੀਂ ਸਾਨੂੰ ਸੁਰੱਖਿਆ ਪ੍ਰਦਾਨ ਨਹੀਂ ਕਰ ਸਕੇ।
ਜੀ। ਹੂੰ।
ਸੋ ਇਸ ਲਈ ਜਿੱਥੇ ਸਾਨੂੰ ਅੱਤਵਾਦ ਦੇ ਖਿਲਾਫ ਲੜਨਾ ਹੈ, ਜਿੱਥੇ ਉਸ ਵਿਰੋਧੀ ਮੁਲਕ ਦੀ ਜਿਹੜੀ ਉਹ ਕਰਤੂਤ ਹੈ ਉਸ ਨੂੰ ਉਜਾਗਰ ਕਰਨਾ, ਉੱਥੇ ਆਪਣੀਆਂ ਕਮੀਆਂ ਨੂੰ ਦੂਰ ਕਰਕੇ ਆਪਣੀ ਤਾਕਤ ਵੀ ਦਰੁਸਤ ਕਰਨੀ ਪਊਗੀ ਔਰ ਆਪਣੇ ਅੰਦਰ ਵੀ ਝਾਤ ਮਾਰਨੀ ਪਊਗੀ ਕਿ ਪੁਲਵਾਮਾ ਵੀ ਕਿਉਂ ਤੁਹਾਡੇ ਰਾਜ 'ਚ ਹੁੰਦਾ ਹੈ, ਹੈ ਨਾ।
ਹੂੰ। ਜੀ। ਹੂੰ।
ਸੋ ਇਹ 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 ਘਟਨਾ ਵੀ ਤੁਹਾਡੇ ਰਾਜ 'ਚ ਕਿਉਂ ਹੁੰਦੀ ਹੈ, ਹੈ ਨਾ।
ਜੀ।
ਆਹ ਸੰਸਦ ਤੇ ਹਮਲਾ ਵੀ ਤੁਹਾਡੇ ਰਾਜ 'ਚ ਕਿਉਂ ਹੁੰਦਾ ਹੈ, ਹੈਂ।
ਹੂੰ।
ਸੋ ਕਾਰਗਿਲ ਵੀ ਤੁਹਾਡੇ ਰਾਜ 'ਚ ਕਿਉਂ ਹੁੰਦੀ ਹੈ, ਇਹ ਤੁਹਾਨੂੰ ਵੀ ਮੰਥਨ ਕਰਨ ਦੀ ਲੋੜ ਹੈ।
ਹੂੰ। ਹੂੰ।
ਉਹ ਕਹਿੰਦੇ ਕਿ ਅਸੀਂ ਮਤਲਬ ਕਿ ਬੜੇ ਤਕੜੇ ਹਾਂ, ਛਪੰਜਾ ਇੰਚ ਦੀ ਛਾਤੀ ਹੈ, ਫਿਰ ਸਾਰੀਆਂ ਘਟਨਾਵਾਂ ਤੁਹਾਡੇ ਸਰਕਾਰ ਦੇ ਹੁੰਦਿਆਂ ਕਿਉਂ ਵਾਪਰੀਆਂ?
ਜੀ, ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।